ਬਿਰਧ ਆਸ਼ਰਮ ਦੇ ਵਿੱਚ ਰਹਿੰਦੇ ਹੋਏ ਬਜ਼ੁਰਗ ਦੇ ਨਾਲ 30 ਲੱਖ ਰੁਪਏ ਦੀ ਠੱਗੀ। ਆਸ਼ਰਮ ਦੇ ਵਿੱਚ ਪਿਛਲੇ 7 ਮਹੀਨਿਆਂ ਤੋਂ ਇਹ ਬਜ਼ੁਰਗ ਰਹਿ ਰਿਹਾ। ਸਵਾ ਕਿੱਲਾ ਜ਼ਮੀਨ ਸੀ, ਕੀ ਆਸ਼ਰਮ ਵਾਲਿਆਂ ਨੇ ਵਿਕਾ ਦਿੱਤੀ? ਕੀ ਸੇਵਾ ਦੇ ਨਾਂ ਤੇ ਸੱਚਮੁੱਚ ਲੁੱਟ ਹੋਈ ਆ? ਵੱਡੇ ਬਲੇਮ ਲੱਗੇ ਆ। ਪੂਰਾ ਮਾਮਲਾ ਕੀ ਉਹ ਦਿਖਾਊਂਗਾ। ਖਿੱਚ ਕੇ ਆ ਜਾ, ਲਿਆ, ਖਿੱਚ ਕੇ ਆ ਜਾ।
ਗੂਠਾ ਲਾ ਦੇ ਸਾਨੂੰ, ਗੂਠਾ ਲਾ ਦੇ, ਰਹੀ ਜਾਵੇ ਇੱਥੇ, ਤੁਸੀਂ ਸਾਂਭੀ ਚਲੋ, ਸਾਨੂੰ ਕੋਈ ਮਸਲਾ ਨਹੀਂ।
ਜ਼ਮੀਨ ਵੇਚਣ ਦਾ, ਕਿਉਂਕਿ ਰਹਿ ਇੱਥੇ ਰਿਹਾ ਸੀਗਾ, ਬਾਹਰ ਇੱਥੋਂ ਉਸ ਤਰੀਕੇ ਨਾਲ ਇਹ ਨਹੀਂ ਜਾਂਦਾ ਸੀ, ਪਰਿਵਾਰ ਤੋਂ ਵੀ ਖਤਰਾ ਸੀ, ਹਨਾ? ਫਿਰ ਸੌਦੇਬਾਜ਼ੀ ਕਿਹਨੇ ਕਰਵਾਈ? ਤੁਸੀਂ ਕਰਵਾਈ?
ਉਹ ਰਹਿੰਦੇ ਆਸ਼ਰਮ 'ਚ ਨੇ, ਫਿਰ ਉਹ ਸੌਦਾ ਵੀ ਆਪਦੇ ਇੱਥੇ ਆਸ਼ਰਮ 'ਚ ਹੀ ਕਰਨਗੇ। ਸੌਦਾ ਕਰਨ ਲਈ ਇੱਕ ਬਜ਼ੁਰਗ ਮੈਂ ਕੱਸੀ ਤੇ ਥੋੜੀ ਤੋਰ ਦੂੰਗਾ ਯਾਰ। ਬਾਪੂ ਘਰ ਚੱਲ, ਮਾਤਾ ਪੂਰੀ ਹੋ ਗਈ।
ਬਜ਼ੁਰਗ ਦੇ ਘਰੋਂ?
ਬਜ਼ੁਰਗ ਦੇ। ਮੈਂ ਗਿਆ, ਮੈਂ ਕਿਹਾ ਬਾਪੂ ਆ ਤੇਰਾ ਪਰਿਵਾਰ ਹੈ। ਉਹ ਕਹਿੰਦਾ ਮੈਂ ਆਉਣਾ ਨਹੀਂ। ਮੈਂ ਕਿਹਾ ਮਾਤਾ ਪੂਰੀ ਹੋ ਗਈ, ਤੂੰ ਆ ਜਾ। ਉਹ ਕਹਿੰਦਾ ਝੂਠ ਮਾਰਦੇ ਨੇ।
ਏਡੀ ਵੱਡੀ ਉਮਰ ਦੇ ਬਜ਼ੁਰਗ ਨੂੰ ਆ ਕੇ ਇਹ ਝੂਠ ਮਾਰ ਦੇਣਾ ਵੀ ਤੇਰੀ ਜੀਵਨ ਸਾਥੀ ਚੜ੍ਹਾਈ ਕਰ ਗਈ, ਹਾਲਾਂਕਿ ਉਹ ਜਿਉਂਦੀ ਹੈ, ਤੇ ਇੱਥੇ ਕੁਝ ਵੀ ਹੋ ਸਕਦਾ ਸੀ, ਕੋਈ ਅਟੈਕ ਹੀ ਹੋ ਜਾਂਦਾ, ਕੋਈ ਇਦਾਂ ਦੀ ਘਟਨਾ ਹੀ ਘਟ ਜਾਂਦੀ।
ਵੀ ਨੂੰਹ ਚੱਪਲਾਂ ਲੈ ਲੈ ਪੈਂਦੀ ਹੈ। ਮੁੰਡੇ ਨੇ ਕਹਿੰਦਾ ਪਹਿਲੋਂ ਇੱਕ ਵਾਰੀ ਪਤਾ ਨਹੀਂ ਕਦੋਂ ਸਿਰ 'ਚ ਸਰੀਆ ਵਗੈਰਾ, ਅੱਜ ਥਾਣੇ 'ਚ ਵੀ ਦੱਸਿਆ ਇਹਨਾਂ ਨੇ ਵੀ ਮੇਰੇ ਮਾਰਿਆ ਸੀ ਐਂ ਕਰਕੇ।
ਜ਼ਮੀਨ ਦੇ ਕਿੰਨੇ ਚ ਵਿਕੀ, ਇਹ ਰੇਟ ਤੁਹਾਡੇ ਸਾਹਮਣੇ ਕੋਈ ਤੈਅ ਹੋਇਆ?
ਤੂੰ ਮੇਰੇ ਤੋਂ ਪੁੱਤ ਮੁਖਤਿਆਰਨਾਮਾ ਲੈ ਲੈ ਵੀ ਮੇਰੇ ਤਾਂ ਇੱਕ ਨਾਂ ਦੀ ਜ਼ਮੀਨ ਹੈ, ਠੇਕਾ ਉਹ ਲੈਂਦੇ ਨੇ, ਹਿੱਸਾ ਉਹ ਲੈਂਦੇ ਨੇ, ਮੈਨੂੰ ਕਦੇ 10 ਰੁਪਏ ਨਹੀਂ ਦਿੱਤੇ। ਮੈਨੂੰ ਬਾਪੂ ਨੇ ਪੁੱਛਿਆ, ਬਾਪੂ ਕਹਿੰਦਾ ਪੁੱਤ ਰੇਟ ਕੀ ਚੱਲਦਾ ਹੁਣ? ਮੈਂ ਕਿਹਾ ਬਾਪੂ ਜਗ੍ਹਾ ਦਾ ਤੇ ਲੱਗੀ ਦਾ, ਕਿਉਂ ਸਾਡੇ ਨਗਰ ਨੇ 40 ਤੋਂ ਲੈ ਕੇ ਮੈਂ ਕਿਹਾ ਕਰੋੜ ਤੱਕ ਵੀ ਚੱਲਦਾ।
ਆਸ਼ਰਮ ਵਾਲੇ ਜਿਹੜਾ ਗੋਲਡੀ ਆ, ਇਹ ਇਹਨੂੰ ਗੱਡੀ 'ਚ ਬਹਾ ਕੇ ਲਗਾਏ, ਉਹਦਾ ਮੂੰਹ ਬੰਨਿਆ ਹੋਇਆ ਸੀਗਾ। ਇਹ ਉੱਥੇ ਚੁੱਪ ਚਪੀਤੇ ਤਹਿਸੀਲਦਾਰ ਦੇ ਅੰਦਰ ਲਿਆ ਕੇ ਉੱਥੇ ਗਵਾਹੀ ਗਵੂਹੀ ਪਵਾ ਕੇ।
ਮੇਰੀ ਜ਼ਮੀਨ ਹੈ, ਮੈਂ ਮਾਲਕ ਹਾਂ, ਮੈਂ ਵੇਚਣੀ ਚਾਹਣਾ। ਬਜ਼ੁਰਗ ਕਹਿ ਰਿਹਾ, ਤੁਸੀਂ ਇਹ ਦੱਸੋ ਵੀ ਮੈਂ ਰੋਕ ਸਕਦਾ ਸੀ?
24 ਲੱਖ ਰੁਪਈਆ ਉਹ ਕਹਿੰਦੇ ਜਿਹੜਾ ਬਾਪੂ ਦੇ ਅਕਾਊਂਟ ਦੇ ਵਿੱਚ ਆਇਆ, ਉਹਦੇ 24 ਲੱਖ ਰੁਪਈਏ ਦੇ ਵਿੱਚੋਂ ਜਿਹੜਾ ਗੋਲਡੀ ਆ ਉਹ ਕਢਾ ਕੇ ਪੈਸੇ ਖਰਚਣੇ ਸ਼ੁਰੂ ਉਹਨੇ ਕਰ ਦਿੱਤੇ ਆ। ਉਹ ਉਸੇ 24 ਲੱਖ ਮਾਰਾ ਜਿਹੜਾ ਬਾਪੂ ਨੂੰ ਪੱਟੀ ਪੜਾਉਂਦਾ ਤੇ ਘਰੇ ਨਹੀਂ ਆਉਣ ਦਿੰਦਾ। ਤੁਸੀਂ ਪੈਸੇ ਖਾਣੇ ਸ਼ੁਰੂ ਕੀਤੇ ਆ।
ਜੇ ਉਹ ਆਪਣੇ ਅਕਾਊਂਟ ਚੋਂ ਕਢਾ ਕੇ ਕੋਈ ਸੰਸਥਾ ਨੂੰ ਪੈਸਾ ਦਿੰਦਾ, ਉਹਨੂੰ ਕੁਝ ਦੀਂਦਾ ਹੋਊਗਾ ਤਾਂ ਹੀ ਦਿੰਦਾ ਹੈ।
ਬੀਬੀ ਭਾਨੀ ਬਿਰਧ ਆਸ਼ਰਮ ਲੌਂਗੋਵਾਲ, ਜਿਨ੍ਹਾਂ ਨੂੰ ਬਾਈ ਗੁਰਪ੍ਰੀਤ ਸਿੰਘ ਗੋਲਡੀ ਇਹ ਇੱਥੇ ਮੁੱਖ ਪ੍ਰਬੰਧਕ ਸੇਵਾਦਾਰ ਨੇ। ਇੱਥੇ ਹੀ ਉਹ ਗੁਰਚਰਨ ਸਿੰਘ ਬਾਪੂ ਆ ਜਿਹੜਾ ਨੰਬਰਦਾਰ ਰਹਿੰਦਾ। ਪਰਿਵਾਰ ਨੇ ਵੀ ਇਹ ਗੱਲ ਕਹੀ ਕਿ ਅਸਲ ਦੇ ਵਿੱਚ ਜਿਹੜੀ ਜ਼ਮੀਨ ਆ ਉਹ ਆਸ਼ਰਮ ਵਾਲਿਆਂ ਨੇ ਵਿਕਾਈ ਆ। ਬਾਪੂ ਨੂੰ ਬਹਿਕਾਵੇ ਦੇ ਵਿੱਚ ਲੈ ਕੇ ਉਹਨੂੰ ਵਰਿਆਇਆ, ਉਹਨੂੰ ਜਾਂ ਜਿਵੇਂ ਵੀ ਕੀਤਾ ਉਹਨੂੰ ਵਰਿਆ ਵਰਿਊ ਕੇ ਜਿਹੜੀ ਸੀਗੀ ਜ਼ਮੀਨ ਇੱਕ ਕਿੱਲਾ ਜਾਂ ਉਸ ਤੋਂ ਬਾਅਦ ਉਹ ਵਿਕਾ ਕੇ ਕੰਮ ਨਿਬੇੜ ਦਿੱਤਾ। ਇਹ ਵੱਡੇ ਬਲੇਮ ਲੱਗਿਆ। ਬਾਈ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੀਬੀ ਭਾਨੀ ਬਿਰਧ ਆਸ਼ਰਮ ਨੂੰ ਤੁਸੀਂ ਚਲਾਉਣੇ ਹੋ?
ਹਾਂਜੀ, ਮੁੱਖ ਸੇਵਾਦਾਰ ਮੈਂ ਹਾਂ ਜੀ।
ਕਿੰਨੇ ਟਾਈਮ ਤੋਂ ਜੀ?
ਸਵਾ ਸਾਲ ਹੋ ਗਿਆ ਜੀ ਇੱਥੇ।
ਚਲਾਉਂਦੇ ਹੋ?
ਹਾਂਜੀ।
ਬਾਪੂ ਗੁਰਚਰਨ ਸਿੰਘ ਦੀ ਐਂਟਰੀ ਕਦੋਂ ਹੁੰਦੀ ਹੈ ਇੱਥੇ?
ਇਹਨਾਂ ਨੂੰ ਹੋ ਗਏ ਜੀ 6, 6.5 ਮਹੀਨੇ ਹੋ ਗਏ ਜੀ।
ਜੀ।
ਇੱਥੇ ਇਹਨਾਂ ਨੂੰ 6.5 ਮਹੀਨੇ ਹੋ ਗਏ।
ਇਹ ਜਦੋਂ ਸਾਡੇ ਕੋਲ ਆਏ ਹੈ, ਕਿਉਂਕਿ ਸਾਡੇ ਇੱਥੇ ਕੋਈ ਬਾਹਲਾ ਉਹ ਨਹੀਂ ਵੀ ਜਦੋਂ ਕੋਈ ਜ਼ਿਆਦਾ ਤਲਾਸ਼ੀ ਪੱਲਾ ਜਾਂ ਜ਼ਿਆਦਾ ਲਿਖਤ ਪੜਤ ਐਫੀਡੈਵਿਟ ਤਾਂ ਆਪਾਂ ਲੈਂਦੇ ਹਾਂ। ਜਦੋਂ ਆਏ ਨੇ, ਇਹਨਾਂ ਨੇ ਚਾਹ ਪਾਣੀ ਪਿਆ ਕੇ ਅੰਦਰ ਪਾਤਾ।
ਇਹ ਆਪ ਹੀ ਆਏ ਸੀ ਜਾਂ ਲੈ ਕੇ ਆਏ ਆ ਤੁਸੀਂ ਜਾਂ ਘਰ ਦੇ ਛੱਡ ਕੇ ਗਏ?
ਇਹ ਇਕੱਲੇ ਆਏ ਨੇ ਜੀ, ਆਪ ਆਏ ਨੇ, ਮੁੜ ਕੇ ਮੇਰੇ ਕੋਲ ਆਏ ਨੇ। ਇਹ ਰੋਏ ਬਹੁਤ ਨੇ ਇੱਥੇ। ਮੈਂ ਕਿਹਾ ਬਾਪੂ ਜੀ ਕਿਵੇਂ, ਕੋਈ ਪੁੱਛਣਾ ਤਾਂ ਬਣਦਾ, ਕਿਵੇਂ ਆਏ ਹੋ? ਕਹਿੰਦੇ ਵੀ ਐਂ ਕਰਕੇ ਅਸੀਂ ਨੰਬਰਦਾਰ ਵੱਜਦੇ ਹਾਂ, ਇੰਨੀ ਜ਼ਮੀਨ ਸੀ, ਆਹ ਗੱਲ ਹੈ, ਆਹ ਬਾਤ ਹੈ ਵੀ ਨੂੰਹ ਧੱਕਾ ਕਰਦੀ ਹੈ, ਵੀ ਮੈਨੂੰ 5 ਸਾਲ ਹੋ ਗਏ ਵੀ ਮੈਂ ਲੌਂਗੋਵਾਲ ਦੇ ਤਿੰਨੇ ਚਾਰੇ ਗੁਰੂ ਘਰਾਂ 'ਚ ਵੀ ਪੈ ਕੇ ਦੇਖ ਲਿਆ, ਉੱਥੇ ਵੀ ਚਲੋ ਉਹਨਾਂ ਨੇ ਪਨਾਹ ਦਿੱਤੀ ਜਿੰਨੀ ਕੁ ਦੇ ਸਕੇ। ਉਸ ਤੋਂ ਬਾਅਦ ਉਹ ਕਹਿੰਦਾ ਵੀ ਇੱਥੇ ਇੱਕ ਮੂਲੇ ਕਾ ਦਰਵਾਜ਼ਾ ਹੈ, ਵੀ ਦਰਵਾਜ਼ੇ 'ਚ ਵੀ ਮੈਂ ਸਿਆਲਾਂ 'ਚ ਪੈਂਦਾ ਰਿਹਾ, ਲੋਈ ਦੇ ਵਿੱਚ, ਸਿਆਲਾਂ ਲਾ ਲਓ ਗਰਮੀ ਲਾ ਲਓ, ਉੱਥੇ ਪੈਂਦਾ ਰਿਹਾ। ਮੈਂ ਕਹਿੰਦਾ ਮੇਰੇ ਕੋਲ ਲੋਈ ਹੁੰਦੀ ਸੀ। ਉਸ ਤੋਂ ਬਾਅਦ ਇੱਕ ਅੰਦਰਲਾ ਖੂਹ ਆ, ਉੱਥੇ ਚੌਂਤਰਾ ਬਣਿਆ ਹੋਇਆ ਕਰਕੇ, ਉੱਥੇ ਵੀ ਪੈਂਦਾ ਰਿਹਾ। ਜਿਹੜੇ ਅੱਜ ਬੰਦੇ ਕਹਿੰਦੇ ਆ ਵੀ ਗਲਤ ਹੋਇਆ, ਮਾੜਾ ਹੋਇਆ, ਬਜ਼ੁਰਗਾਂ ਦੀ ਵਰਡਿੰਗ ਤੁਸੀਂ ਉਹਨਾਂ ਦੀ ਇੰਟਰਵਿਊ ਲਈ ਹੈ, ਉਹ ਕੋਲ ਨਹੀਂ ਸੀ ਬਹਿਣ ਦਿੰਦੇ, ਇਹਨੂੰ ਲੰਘਦੇ ਨੂੰ ਬੁਲਾਉਂਦੇ ਨਹੀਂ ਸੀ ਵੀ ਕਿਤੇ ਬੁਲਾ ਲਿਆ, ਹੱਥ ਪੱਲਾ ਲਾ ਲਿਆ ਜਾਂ ਇਹਨੇ ਰੋਟੀ ਪਾਣੀ ਨੂੰ ਕਹਿਤਾ ਕਿਵੇਂ ਕਰਾਂਗੇ, ਕਿਉਂਕਿ ਇਹਨਾਂ ਨੂੰ ਖੁਰਕ ਪੈ ਕੇ ਨਾ ਵਿੱਚੋਂ ਰੇਸ਼ਾ ਵਗਦਾ ਸੀ, ਜਿੱਥੇ ਮਾੜਾ ਜਿਹਾ ਖੁਰਕਦੇ ਸੀ ਬਲੱਡ ਵਗਦਾ ਸੀ ਤੇ ਚਿਪ ਚਿਪ ਜਿਵੇਂ ਰੇਸ਼ਾ, ਮਤਲਬ ਇੰਨਾ ਮਾੜਾ ਹਾਲ ਸੀ। ਆਹ ਚੀਜ਼ਾਂ ਤੇ ਇੱਕ ਇੱਕ ਗਿੱਠ ਦੇ ਪੂਰੇ, ਤੁਹਾਨੂੰ ਅਸੀਂ ਵੀਡੀਓ ਦੇਵਾਂਗੇ, ਚਲਾਇਓ, ਇੱਕ ਇੱਕ ਗਿੱਠ ਦੇ ਐਡੇ ਐਡੇ ਚੌੜੇ ਜ਼ਖਮ ਸੀ, ਸੜ ਚੁੱਕੇ ਸੀ ਉਹ ਜ਼ਖਮ। ਅਸੀਂ ਉਹ ਡੈੱਡ ਮਾਸਕ ਐ ਲਾ ਲਾ ਕੇ ਉੱਤੇ ਮਲਮ ਪੱਟੀ ਕਰੀ, ਮੁੰਡੇ ਜਿਹੜਾ ਡਾਕਟਰ ਰੱਖਿਆ RMP, ਤੇ ਇਹਨਾਂ ਦੀ ਪਹਿਲੋਂ ਨਾਰੀਅਲ ਤੇਲ ਨਾਲ ਮਾਲਿਸ਼ ਹੋ ਜਾਂਦੀ ਹੈ, ਉਦੋਂ ਬਾਅਦ ਟਿਊਬਾਂ ਲਾਈਆਂ ਜਾਂਦੀਆਂ ਨੇ। ਇਹਨਾਂ ਦੀ ਜ਼ਮੀਨ ਤਾਂ ਹੁਣ ਵੇਚੀ ਇਹਨਾਂ ਨੇ।
ਜਦੋਂ ਤੁਹਾਡੇ ਕੋਲੇ ਆ ਗਏ ਬਾਪੂ ਜੀ, ਇੱਥੇ ਐਂਟਰੀ ਹੁੰਦੀ ਹੈ, ਤੁਹਾਡੇ ਕੋਲੇ ਆ ਕੇ ਉਹਨਾਂ ਨੇ ਦੁੱਖ ਦੱਸਤਾ, ਇਹ ਲੌਂਗੋਵਾਲ ਦੇ ਨੇ, ਤੁਸੀਂ ਪਰਿਵਾਰ ਦੇ ਨਾਲ ਸੰਪਰਕ ਨਹੀਂ ਕੀਤਾ ਵੀ ਭਾਈ ਇਹ ਤੁਹਾਡਾ ਬਜ਼ੁਰਗ ਆ, ਉਹਨਾਂ ਨਾਲ ਕੋਈ ਗੱਲਬਾਤ ਹੋਈ ਸੀ ਤੁਹਾਡੀ?
ਨਹੀਂ, ਵੇਖੋ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਵੀ ਕੋਈ ਨਹੀਂ ਮੇਰਾ, ਵੀ ਮੇਰੇ ਭਾ ਦੇ ਸਾਰੇ ਮਰ ਚੁੱਕੇ ਨੇ। ਨਾ ਇਹਨਾਂ ਕੋਲ ਕੋਈ ਮੋਬਾਈਲ ਸੀ ਵੀ ਇਹਨਾਂ ਨੂੰ ਕੋਈ ਨੰਬਰ ਹੀ ਆਪਾਂ ਲੈ ਲੈਣ, ਦੇਖੋ ਨਾ ਜੈਨੂਅਨ ਗੱਲ ਹੁੰਦੀ, ਨਾ ਇਹਨਾਂ ਨੂੰ ਕੋਈ ਨੰਬਰ ਯਾਦ।
ਤੁਸੀਂ ਵੀ ਪੜਤਾਲ ਨਹੀਂ ਕੀਤੀ?
ਨਹੀਂ ਜੀ, ਇਹ 'ਚ ਕੋਈ ਸ਼ੱਕ ਨਹੀਂ। ਜਦੋਂ ਇਹਨਾਂ ਨੇ ਆਪਦਾ ਆ ਕੇ ਬਿਆਨ ਇਹ ਦਿੱਤਾ ਵੀ ਬਾਈ ਮੇਰੇ ਮਗਰ ਵਾਲਾ ਕੋਈ ਨਹੀਂ, ਮੈਂ 5 ਸਾਲ ਐਂ ਕਰਕੇ ਪੈਂਦਾ ਰਿਹਾ। ਅਸੀਂ ਵੀ ਹਿਸਾਬ ਲਾ ਲੈਂਦੇ ਹੁੰਦੇ ਹਾਂ ਵੀ ਬੰਦਾ ਇੱਕ ਤਾਂ ਹੁੰਦਾ ਵੀ ਅੱਜ ਆਇਆ ਘਰੋਂ, ਲੜ ਕੇ ਆਇਆ ਘਰੋਂ, ਜਾਂ ਅਗਲਾ ਕਹੇ ਮੈਂ ਹੁਣ ਘਰੋਂ ਆ ਗਿਆ ਜੀ, ਮੈਨੂੰ ਘਰੋਂ ਕੋਲ, ਫਿਰ ਤਾਂ ਉਹ ਗੱਲ ਬਣਦੀ ਹੈ। ਜਦੋਂ 5-6 ਸਾਲ ਦਾ ਫਿਰਦਾ ਸੀ, ਉਹਦੇ ਹਿਸਾਬ ਨਾਲ ਅਸੀਂ ਕਿਹਾ ਵੀ ਚੱਲ ਭਾਈ ਹੁਣ ਹਨਾ। ਤੇ ਅਸੀਂ ਇਹਨੂੰ ਇਹ ਵੀ ਪੁੱਛਿਆ, ਇਹਦੀ ਵਰਡਿੰਗ ਇਹ ਸੀ ਕਿ ਮੈਂ ਇੰਨਾ ਔਖਾ ਵੀ ਪੁੱਤ ਮੇਰਾ ਮਰ ਜਾਣ ਨੂੰ ਜੀ ਕਰਦਾ। ਅਸੀਂ ਇਹਨੂੰ ਇਹ ਕਿਹਾ ਸੀ ਕਿ ਬਾਪੂ ਗੁਰੂ ਰਾਮਦਾਸ ਲਾਜ ਰੱਖੇ, ਤੂੰ ਇੱਥੇ ਰਹਿ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਆਪਣਾਪਣ, ਪਿਆਰ। ਜਿਹੜੀ ਚੀਜ਼ ਇਹਨੂੰ ਹੈ ਟੱਚ ਵੀ ਅਗਲਾ ਕਹਿੰਦਾ ਸੀ ਇਹਨੂੰ ਖੁਰਕ ਪਈ ਏ ਸੱਥਾਂ ਥਾਈਆਂ ਤੱਕ। ਅੱਜ ਕੋਈ ਲੱਖ ਝੂਠ ਮਾਰਦੇ, ਰੱਬ ਨੂੰ ਯਾਦ ਕਰਕੇ ਕਹਿ ਦੇਣ। ਜੇ ਇੱਥੇ ਇੱਕ ਆਪਾਂ ਤੁਹਾਡੇ ਬੈਠਿਆਂ ਬੰਦਾ ਬੈਠਾ ਸੀ, ਆਪ ਕਹਿੰਦਾ ਸੀ ਵੀ ਇਹਨੂੰ ਲੰਘਣ ਵਾਲਾ ਅਗਲਾ ਕਹਿ ਦਿੰਦਾ ਸੀ ਵੀ ਯਾਰ ਲੰਘ ਜੇ ਤਾਂ ਠੀਕ ਹੈ, ਕਿਉਂਕਿ ਇਹਨਾਂ ਨੂੰ ਇਹ ਖੁਰਕ ਦੀ, ਇਹ ਰੇਸ਼ੇ ਦੀ ਬਿਮਾਰੀ ਬਹੁਤ ਮਾੜੀ ਹੁੰਦੀ ਹੈ। ਠੀਕ ਹੈ, ਇਹ ਆਏ, ਇਹ ਆ ਕੇ ਆਪਣਾ ਇਹਨਾਂ ਨੇ ਨਾਂ ਪੱਤਾ ਲਿਖਾਇਆ ਸਾਰਾ ਮੇਰਾ, ਇਹਨਾਂ ਦਾ ਅਸੀਂ ਆਧਾਰ ਕਾਰਡ ਲਿਆ, ਲਿਖ ਕੇ ਅੰਗੂਠਾ ਸਾਈਨ ਕਰਾ ਕੇ ਅਸੀਂ ਪਾਤੇ। ਮੁੜ ਕੇ ਦੂਜੇ ਦਿਨ ਉਹਨਾਂ ਤੋਂ ਐਫੀਡੈਵਿਟ ਲਿਆ ਵੀ ਮੈਂ ਆਪਦੀ ਮਰਜ਼ੀ ਨਾਲ ਆਇਆ, ਉਹ ਲੈ ਕੇ ਰਹਿੰਦੇ ਰਹੇ ਨੇ। ਠੀਕ ਹੈ।
ਅੱਛਾ, ਜਦੋਂ ਇਹ ਇੱਥੇ ਰਹੇ ਹੁਣ 6-7 ਮਹੀਨੇ ਹੋ ਗਏ, ਜ਼ਮੀਨ ਵਾਲੀ ਗੱਲ ਵੀ ਆਪਾਂ ਕਰਾਂਗੇ ਮਗਰੋਂ, ਜਦੋਂ ਕੋਈ ਪਰਿਵਾਰ ਨੂੰ ਉਹਨਾਂ ਨੂੰ ਵਿੜਕ ਲੱਗੀ ਵੀ ਇਹ ਉੱਥੇ ਰਹਿ ਰਿਹਾ, ਕੋਈ ਮਗਰ ਆਇਆ?
ਹਾਂ, ਉਹ ਕੋਈ 1.5-2 ਮਹੀਨਿਆਂ ਬਾਅਦ ਨਾ ਉਹਨਾਂ ਦਾ ਪੋਤਾ ਇਹਨਾਂ ਦਾ ਉਹ ਕਿਸੇ ਮਸਲੇ 'ਚ ਅੰਦਰ ਸੀਗਾ ਤੇ ਉਹ ਛੁੱਟੀ ਆਇਆ ਸੀਗਾ।
ਅੰਦਰ ਮਤਲਬ ਜੇਲ੍ਹ 'ਚ?
ਜੇਲ੍ਹ 'ਚ, ਹਾਂ। ਤੇ ਉਹ ਛੁੱਟੀ ਆਇਆ ਸੀ। ਉਹ ਜਦੋਂ ਛੁੱਟੀ ਆਉਂਦਾ ਉਹ ਫਿਰ ਇੱਥੇ ਆਇਆ, ਨਾਲ ਉਹਦੇ ਇੱਕ ਦੋ ਮੁੰਡੇ, ਪਰਿਵਾਰ ਆਇਆ ਮਤਲਬ, ਉਦੋਂ ਮਿਲ ਕੇ ਗਏ। ਜਦੋਂ ਬਾਪੂ ਆਇਆ, ਸ਼ਾਇਦ ਵੀਡੀਓ ਹੋਵੇ, ਕੋਸ਼ਿਸ਼ ਕਰਾਂਗੇ, ਉਦੋਂ ਬਾਪੂ ਵਿਚਾਰਾ ਭੁੱਬਾ ਮਾਰ ਮਾਰ ਰਿਹਾ। ਇਹਦੇ ਗਵਾਹ ਬਜ਼ੁਰਗ ਨੇ। ਇੱਥੇ ਇਹ ਲਗਾਤਾਰ 3 ਵਾਰ ਆਏ ਆ। ਆ ਜ਼ਮੀਨ ਵਿਕਣ ਤੋਂ ਪਹਿਲੋਂ ਲਗਾਤਾਰ ਕੋਈ 5-5 ਦਿਨਾਂ ਦੇ ਫਰਕ ਨਾਲ। ਇਹ ਪਹਿਲੇ ਦਿਨ ਆਉਂਦੇ ਆ, ਇਹ ਕਹਿੰਦੇ ਵੀ ਬਾਪੂ ਅਸੀਂ ਕੋਠੀ ਪਾਉਣੀ ਹੈ, ਜਿੱਥੋਂ ਇਹ ਜ਼ਮੀਨ ਵੇਚਣ ਵਾਲਾ ਵਿਸ਼ਾ ਬਣਦਾ।
ਕੌਣ ਕਹਿੰਦਾ ਕੋਠੀ ਪਾਉਣੀ ਹੈ?
ਇਹ ਪਰਿਵਾਰ ਕਹਿੰਦਾ, ਹਾਂ, ਨੂੰਹ ਪੁੱਤ ਕਹਿੰਦੇ ਵੀ ਆਹ ਜਿਹੜੀ ਜ਼ਮੀਨ ਹੈ ਇਹ 'ਚ ਅਸੀਂ ਕੋਠੀ ਪਾਉਣੀ ਹੈ ਤੇ ਉੱਥੇ ਪਰ ਬੰਦਾ ਚਾਹੀਦਾ, ਤੂੰ ਘਰ ਚੱਲ, ਤੂੰ ਕੋਲ ਬਹਿ ਜੀ ਉੱਥੇ ਰਾਖੀ ਰੱਖੀ।
ਬਜ਼ੁਰਗ ਦੇ ਜਿਹੜਾ ਨੂੰਹ ਪੁੱਤ ਆ ਗਏ।
ਉਹ ਕਹਿੰਦਾ ਵੀ ਮੈਂ ਨਹੀਂ ਜਾਂਦਾ। ਕਹਿੰਦੇ ਵੀ ਅਸੀਂ ਨਕਸ਼ਾ ਬਣਵਾਉਣਾ, ਸਾਈਨ ਕਰਦੇ। ਉਹ ਕਹਿੰਦਾ ਵੀ ਮੈਂ ਨਹੀਂ ਕਰਦਾ। ਜਿਹੜੀ ਗੱਲ ਹੋਈ ਹੈ ਬਾਗੇ ਇੱਕ ਵਾਰ ਆ ਕੇ ਅਸੀਂ ਬਾਪੂ ਨੂੰ ਵੈਸੇ ਜੈਨੂੰ ਨਹੀਂ ਪੁੱਛ ਲਿਆ। ਮੈਂ ਕਿਹਾ ਵੀ ਬਾਪੂ ਨਕਸ਼ਾ ਜੇ ਪਾਉਣੀ ਆ ਤਾਂ ਉਹ ਕਹਿੰਦਾ ਵੀ ਭਾਈ ਤੁਹਾਨੂੰ ਨਹੀਂ ਪਤਾ, ਮੇਰੇ ਜੰਮੇ ਨੇ ਮੈਨੂੰ ਪਤਾ। ਚਲੋ ਦੂਜੀ ਵਾਰ ਫੇਰ ਆਉਂਦੇ ਆ, ਇਹਨੂੰ ਕਹਿੰਦੇ ਵੀ ਬਾਪੂ ਘਰ ਚੱਲ, ਤੈਨੂੰ ਲੈ ਕੇ ਜਾਣਾ। ਉਹ ਕਹਿੰਦਾ ਵੀ ਮੈਂ ਤਾਂ ਜਾਣਾ ਨਹੀਂ ਹੈ। ਠੀਕ ਹੈ ਜੀ। ਉਹ ਕਹਿੰਦਾ ਮੈਂ ਤਾਂ ਜਾਂਦਾ ਨਹੀਂ, ਤੁਸੀਂ ਕੋਠੀ ਪਾਓ, ਕੁਛ ਕਰੋ, ਜਿਵੇਂ ਮਰਜ਼ੀ ਕਰੋ। ਉਹਨੂੰ ਕਹਿੰਦੀ ਬਾਪੂ ਫਿਰ ਤੂੰ ਸਾਨੂੰ ਗੂਠਾ ਲਾ ਦੇ। ਮੈਂ ਬੋਲਿਆ, ਮੈਂ ਕਿਹਾ ਵੀ ਠੀਕ ਠਾਕ ਨੇ, ਮੈਨੂੰ ਪਤਾ ਸੀ ਵੀ ਇਹਨੇ ਸਾਰਿਆਂ ਨੂੰ ਹਾਲਾਤ ਦੱਸੇ ਨਾ ਵੀ ਨੂੰਹ ਚੱਪਲਾਂ ਲੈ ਲੈ ਪੈਂਦੀ ਹੈ, ਮੁੰਡੇ ਨੇ ਕਹਿੰਦਾ ਪਹਿਲੋਂ ਇੱਕ ਵਾਰੀ ਪਤਾ ਨਹੀਂ ਕਦੋਂ ਸਿਰ ਸਰੀਆ ਵਗੈਰਾ, ਅੱਜ ਥਾਣੇ 'ਚ ਵੀ ਦੱਸਿਆ ਇਹਨਾਂ ਨੇ ਵੀ ਮੇਰੇ ਮਾਰਿਆ ਸੀ ਐਂ ਕਰਕੇ, ਵੀ ਕਮਰੇ 'ਚ ਬੰਦ ਕਰਤਾ ਮੈਨੂੰ ਹਨਾ, ਤੇ ਵੀ ਮੈਨੂੰ ਐਂ ਡਰਾਵੇ ਦਿੰਦੀ ਹੈ, ਵੀ ਪਤਾ ਨਹੀਂ ਕੋਈ ਗੱਲ ਹੋਣੀ ਹੈ ਗੁਰੂ ਜਾਣਦਾ ਘਰ 'ਚ, ਵੀ ਜੇ ਤੂੰ ਐਂ ਨਾ ਕਰਿਆ ਮੇਰੇ ਭਾਈ ਨੇ ਮੈਂ ਉਹਨਾਂ ਤੋਂ ਮਰਾ ਦੂੰ। ਅੱਜ ਵੀ ਥਾਣੇ 'ਚ ਬਾਪੂ ਜੀ ਨੇ ਬਿਆਨ ਦਿੱਤੇ ਨੇ, ਦਰਖਾਸਤ ਵੀ ਦਿੱਤੀ ਹੈ। ਉਹ ਚੀਜ਼ਾਂ ਤੋਂ ਬਾਅਦ ਇਹ ਕਹਿੰਦੇ, ਬਾਪੂ ਕਹਿੰਦੇ ਵੀ ਮੈਂ ਤਾਂ ਜਾਂਦਾ ਨਹੀਂ। ਅਸੀਂ ਵੀ ਕਿਹਾ ਵੀ ਰੋਟੀ ਸੋਹਣੀ ਖਾਂਦਾ ਪਿਆ, ਵੀ ਜੇ ਇਹਨੂੰ ਲੈ ਗਏ, ਉਹਨੇ ਸਾਨੂੰ ਹਾਲਾਤ ਦੱਸੇ ਸੀ ਘਰ ਦੇ ਰੋ ਕੇ। ਅਸੀਂ ਕਿਹਾ ਵੀ ਭਾਈ ਠੀਕ ਠਾਕ ਹੈ। ਕਹਿੰਦੇ ਦਵਾਈ ਦਵੂਈ ਤੁਸੀਂ ਦਵਾਈ ਚੱਲੋ, ਸਾਨੂੰ ਮਸਲਾ ਨਹੀਂ, ਪਰ ਗੂਠਾ ਲਾ ਦੇ ਸਾਨੂੰ, ਗੂਠਾ ਲਾ ਦੇ, ਰਹੀ ਜਾਵੇ ਇੱਥੇ, ਤੁਸੀਂ ਸਾਂਭੀ ਚੱਲੋ, ਸਾਨੂੰ ਕੋਈ ਮਸਲਾ ਨਹੀਂ। ਉਹ ਚੁੱਪ। ਬਜ਼ੁਰਗ ਸਾਨੂੰ ਕਹਿੰਦਾ ਵੀ ਕਿਉਂ? ਮੁੜ ਕੇ ਸ਼ਾਮ ਨੂੰ ਕਹਿੰਦਾ ਕਿਉਂ? ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਵੀ ਇਹਨਾਂ ਨੇ ਗੂਠਾ ਲਵਾਉਣਾ, ਇਹ ਆਉਂਦੇ ਤਾਂ ਨੇ। ਉਹ ਫਿਰ ਤੀਜੀ ਵਾਰ 'ਚ ਜਦੋਂ ਗੱਲ ਕਰਦਾ, ਉਹ ਕਹਿੰਦਾ ਵੀ ਇਹ ਜੇ ਮੈਨੂੰ ਲੈ ਗਏ, ਇਹਨਾਂ ਨੇ ਮੇਰੇ ਤੋਂ ਧੱਕੇ ਨਾਲ ਗੂਠਾ ਲਵਾਉਣਾ, ਮੈਂ ਲਾਉਣਾ ਨਹੀਂ। ਕਹਿੰਦਾ ਵੀ ਮੈਨੂੰ ਇਹਨਾਂ ਨੇ ਮਾਰ ਦੇਣਾ। ਜੋ ਐਕਚੁਅਲੀ 'ਚ ਗੱਲ ਹੋਈ ਹੈ ਜ਼ਮੀਨ ਵਾਲੀ, ਜਿੱਥੋਂ ਜ਼ਮੀਨ ਵਾਲੀ ਵਿਕਣ ਵਾਲੀ ਗੱਲ ਚੱਲਦੀ ਹੈ। ਕਹਿੰਦਾ ਵੀ ਇਹਨਾਂ ਨੇ ਮੈਨੂੰ ਮਾਰ ਦੇਣਾ। ਕਹਿੰਦਾ ਵੀ ਵੇਚ ਇਹਨਾਂ ਨੇ ਵੀ ਦੇਣੀ ਹੈ, ਕਿਉਂਕਿ ਪਹਿਲੋਂ ਕਾਫੀ ਜ਼ਮੀਨ ਸੀ ਇਹਨਾਂ ਕੋਲ, ਸਾਰੀ ਸੰਗਤ ਨੂੰ ਪਤਾ ਵੇਚ
ਜੀ। 15-15 ਕਿੱਲੇ ਜ਼ਮੀਨ ਸੀਗੀ ਜਿਹੜਾ ਦੱਸਿਆ ਇਹਨਾਂ ਦੇ ਪਰਿਵਾਰ ਨੇ। ਪਰ ਇੱਕ ਗੱਲ ਬਾਈ ਜੀ ਹੁਣ ਇਹ ਦੱਸੋ ਵੀ ਉਸ ਤੋਂ ਬਾਅਦ ਜਦੋਂ ਪਰਿਵਾਰ ਆਉਂਦਾ ਰਿਹਾ, ਬਾਪੂ ਨੂੰ ਪਤਾ ਲੱਗਿਆ ਵੀ ਇਹ ਸਿਰਫ ਜ਼ਮੀਨ ਮਾਰੇ ਮੇਰੇ ਕੋਲੇ ਆਉਂਦੇ ਹੈਗੇ, ਠੀਕ ਆ। ਫਿਰ ਜ਼ਮੀਨ ਵੇਚਣ ਦਾ, ਕਿਉਂਕਿ ਰਹਿ ਇੱਥੇ ਰਿਹਾ ਸੀਗਾ, ਬਾਹਰ ਇੱਥੋਂ ਉਸ ਤਰੀਕੇ ਨਾਲ ਇਹ ਨਹੀਂ ਜਾਂਦਾ ਸੀ, ਪਰਿਵਾਰ ਤੋਂ ਵੀ ਖਤਰਾ ਸੀ, ਹਨਾ।
ਨਹੀਂ ਜਾ ਹੀ ਨਹੀਂ ਸਕਦਾ।
ਫਿਰ ਸੌਦੇਬਾਜ਼ੀ ਕਿਹਨੇ ਕਰਵਾਈ?
ਹਾਂ, ਤੁਹਾਨੂੰ ਦੱਸਦਾ ਜੀ, ਜਦੋਂ ਤੀਜੀ ਵਾਰ ਗੱਲ, ਤੀਜੀ ਵਾਰ ਆਏ ਨੇ, ਕਹਿੰਦੇ ਵੀ ਮਾਤਾ ਪੂਰੀ ਹੋ ਗਈ।
ਤੁਸੀਂ ਕਰਵਾਈ? ਅੱਛਾ।
ਵੀ ਬਾਪੂ ਘਰ ਚੱਲ, ਮਾਤਾ ਪੂਰੀ ਹੋ ਗਈ।
ਬਜ਼ੁਰਗ ਦੇ ਘਰੋਂ?
ਬਜ਼ੁਰਗ ਦੇ। ਮੈਂ ਗਿਆ, ਮੈਂ ਕਿਹਾ ਬਾਪੂ ਆ ਤੇਰਾ ਪਰਿਵਾਰ ਹੈ। ਉਹ ਕਹਿੰਦਾ ਮੈਂ ਆਉਣਾ ਨਹੀਂ। ਮੈਂ ਕਿਹਾ ਮਾਤਾ ਪੂਰੀ ਹੋ ਗਈ, ਤੂੰ ਆ ਜਾ। ਉਹ ਕਹਿੰਦਾ ਝੂਠ ਮਾਰਦੇ ਨੇ, ਇਹ ਸੱਚੀ ਗੱਲ ਹੈ, ਪੁੱਛ ਲਿਓ। ਹੁਣ ਤੁਸੀਂ ਨਗਰ ਚੋਂ ਵੀ ਪੁੱਛ ਲਿਓ ਚਾਹੇ। ਉਹ ਕਹਿੰਦਾ ਝੂਠ ਮਾਰ। ਚਲੋ ਆ ਗਏ, ਉਹਨੇ ਅੱਖਾਂ ਭਰ ਲਈਆਂ, ਮਾਤਾ ਪੂਰੀ ਹੋ ਗਈ। ਉਹ ਕਹਿੰਦਾ ਭਾਈ ਮੈਂ ਤਾਂ ਜਾਂਦਾ ਨਹੀਂ। ਕਹਿੰਦਾ ਤੁਸੀਂ ਕਿਹੜਾ ਸਾਂਭੀਏ, ਉਹ ਕੁੜੀਆਂ ਕੋਲ ਰੁਲਦੀ ਫਿਰਦੀ ਹੈ, ਮੈਂ ਇੱਥੇ, ਉਹ ਉੱਥੇ ਮਰ ਜੂ, ਮੈਂ ਇੱਥੇ ਮਰ ਜੂ, ਵੀ ਇੱਥੇ ਲੈ ਕੇ ਕੀ ਕਰਨੀ ਹੈ, ਮੈਂ ਤਾਂ ਜਾਂਦਾ ਨਹੀਂ।
ਇਹ ਝੂਠ ਹੀ ਮਾਰਤਾ ਸੀ ਵੀ ਮਰ ਗਈ, ਉਹ ਜਿਉਂਦੀ ਆ।
ਉਹ ਜਿਉਂਦੀ ਹੈ। ਚਲੋ ਉਹ ਚੱਲ ਗਏ ਨੇ, ਉਹ ਚੱਲ ਗਏ। ਬਾਪੂ ਮੈਨੂੰ ਕਿਹਾ, ਜੋ ਬਾਈ ਸੱਚਾਈ ਹੈ ਉਹ ਸੱਚਾਈ ਰਹਿਣੀ ਹੈ। ਬਾਪੂ ਮੈਨੂੰ ਕਹਿੰਦਾ ਪੁੱਤ ਮੈਂ ਜ਼ਮੀਨ ਵੇਚਣੀ ਹੈ ਨਾ। ਬਾਪੂ ਮੈਨੂੰ ਕਹਿੰਦਾ ਵੀ ਇਹਨਾਂ ਨੇ ਮੈਨੂੰ ਚੱਕ ਕੇ ਲਿਜਾ ਕੇ ਗੂਠਾ ਲਵਾ ਲੈਣਾ, ਜ਼ਮੀਨ ਇਹਨਾਂ ਨੇ ਵੇਚ ਦੇਣੀ ਹੈ, ਵੀ ਮੈਂ ਇੱਥੇ ਤੁਹਾਡੇ ਰੋਟੀ ਪਾਣੀ ਖਾਨਾ, ਠੀਕ ਹੈ, ਵੀ ਤੁਸੀਂ ਐਂ ਕਰੋ, ਤੂੰ ਮੇਰੇ ਤੋਂ ਪੁੱਤ ਮੁਖਤਿਆਰਨਾਮਾ ਲੈ ਲੈ, ਵੀ ਮੇਰੇ ਤਾਂ ਇੱਕ ਨਾਂ ਦੀ ਜ਼ਮੀਨ ਹੈ, ਠੇਕਾ ਉਹ ਲੈਂਦੇ ਨੇ, ਹਿੱਸਾ ਉਹ ਲੈਂਦੇ ਨੇ, ਮੈਨੂੰ ਕਦੇ 10 ਰੁਪਏ ਨਹੀਂ ਦਿੱਤੇ। ਓਕੇ, ਉਦੋਂ ਪਹਿਲਾਂ ਵੀ ਦੱਸਦੇ ਨੇ ਵੀ ਮੇਰੇ ਕੋਲ 14-15 ਲੱਖ ਰੁਪਈਆ ਸੀ, ਚਲੋ ਰਿਸ਼ਤੇਦਾਰਾਂ ਕੋਲ ਚੱਲ ਗਿਆ, ਉੱਥੇ ਰਹਿਣ ਲੱਗ ਗਿਆ, ਜ਼ਮੀਨ ਜਮੂਨ ਉਹਨਾਂ ਨੇ ਗਹਿਣੇ ਲੈ ਲਈ, ਮੁੜ ਕੇ ਇਹਨੂੰ ਕਹਿੰਦੇ ਵੀ ਕਾਕੂ ਖਪਾਇਆ ਕਰ, ਇਹ ਫਿਰ ਆ ਗਿਆ ਵਿਚਾਰਾ, ਚਲੋ ਸਾਰਾ ਖੰਝਾ ਕੇ ਆ ਗਿਆ। ਫਿਰ ਜਿਹੜੀ ਗੱਲ ਬਣਦੀ ਹੈ, ਇਹ ਕਹਿੰਦਾ ਵੀ ਤੂੰ ਮੁਖਤਿਆਰਨਾਮਾ ਲੈ ਲੈ। ਬਾਈ ਜੇ ਮੇਰੇ ਮਨ 'ਚ ਮੈਲ ਹੁੰਦੀ, ਜੋ ਸਿੱਧੇ ਮੱਥੇ ਗੱਲ ਕਰਦਾ, ਦੁਨੀਆਦਾਰੀ ਸਾਈਡ ਤੇ ਰੱਖੋ, ਕਾਨੂੰਨੀ ਤੌਰ ਤੇ ਗੱਲ ਕਰਦੇ ਆ। ਜਦੋਂ ਇੱਕ ਬਜ਼ੁਰਗ ਮੁਖਤਿਆਰਨਾਮਾ ਦਿੰਦਾ, ਮੈਂ ਲੈ ਸਕਦਾ ਸੀ, 1.5 ਕਿੱਲੇ ਦਾ ਮਾਲਕ ਸੀ ਮੈਂ। ਓਕੇ, ਉਦੋਂ ਬਾਅਦ ਮੈਂ ਕਿਹਾ ਵੀ ਬਾਪੂ ਨਹੀਂ, ਐਵੇਂ ਫਾਇਦਾ ਨਹੀਂ ਵੀ ਇੱਥੇ ਕਲੇਸ਼ ਵਾਲਾ ਕੰਮ ਹੋ ਜੂ। ਕਹਿੰਦਾ ਫਿਰ ਤੂੰ ਆਸ਼ਰਮ ਦੇ ਨਾਂ ਲਵਾ ਲੈ। ਪੁੱਛ ਲਿਓ, ਇਹ ਹੋਈਆਂ ਗੱਲਾਂ। ਮੈਂ ਕਿਹਾ ਬਾਪੂ ਨਾ, ਅਸੀਂ ਆਸ਼ਰਮ ਦੇ ਨਾਂ ਵੀ ਨਹੀਂ ਲਵਾਉਣੀ। ਉੱਥੇ ਫਿਰ ਮੈਂ ਜਿਵੇਂ ਝੂਠ ਮਾਰਾਂ, ਮੈਂ ਕਿਹਾ ਬਾਪੂ ਤੇਰੀ ਜ਼ਮੀਨ ਹੈ, ਤੂੰ ਵੇਚ, ਤੂੰ ਵੱਟ, ਤੂੰ ਰੱਖ, ਉਹ ਤੇਰੀ ਇੱਛਾ। ਓਕੇ, ਉਦੋਂ ਬਾਅਦ ਬਜ਼ੁਰਗ ਨੇ ਕਈਆਂ ਨੂੰ ਸੁਨੇਹੇ ਲਾਏ ਵੀ ਮੈਂ ਜ਼ਮੀਨ ਵੇਚਦਾ। ਓਕੇ, ਇਹ ਪਰਿਵਾਰ ਵੀ ਮੈਨੂੰ ਲੱਗਦਾ ਤੁਹਾਡੇ ਕੋਲ ਮੰਨਿਆ ਵੀ ਸਾਡੇ ਗੁਆਂਢੀਆਂ ਗੁਆਂਢੀਆਂ ਨੂੰ ਵੀ ਆ ਕੇ ਕਹਿ ਕੇ ਗਿਆ ਵੀ ਮੈਂ ਵੇਚਦਾ। ਇਹ ਸਾਡੇ ਕੋਲ ਆਉਣ ਤੋਂ ਪਹਿਲੋਂ ਦੀ ਗੱਲ ਹੈ, ਕਿਉਂਕਿ ਸਾਡੇ ਕੋਲ ਜਦੋਂ ਆ ਗਿਆ, ਐਵੇਂ ਕੰਡ ਸੁਣਦੀ ਹੈ, ਇਕੱਲੀ ਪੈਨਸ਼ਨ ਲੈਣ ਜਾਂਦਾ ਸੀ, ਊਂ ਇਹ ਪਿੰਡ 'ਚ ਜਾਂਦਾ ਨਹੀਂ ਕਿਸੇ ਦੇ। ਓਕੇ, ਇਹ ਬੜੇ ਚਿਰ ਦਾ ਵੇ, ਇਹ ਫਿਰ ਜਿਹੜੇ ਗੁਰੂ ਘਰਾਂ 'ਚ ਰਿਹਾ, ਇਹਨੇ ਉੱਥੇ ਵੀ ਕਿਹਾ ਵੀ ਜ਼ਮੀਨ ਲੈ ਲਓ, ਮੈਨੂੰ ਸਾਂਭ ਲਓ। ਹੁਣ ਇਹ ਗੂਠਾ ਲਵਾਉਣ ਲਈ ਆਉਣ ਲੱਗ ਗਏ ਸੀ ਲਗਾਤਾਰ। ਫਿਰ ਇਹਨਾਂ ਨੇ ਝੂਠ ਮਾਰਿਆ ਵੀ ਮਾਂ ਮਰ ਗਈ ਵਾਲਾ, ਵੀ ਗੂਠਾ ਲਵਾਉਣਾ ਘਰ ਲਿਜਾ ਕੇ। ਚਲੋ ਐਂ ਦੱਸੋ, ਬੰਦਾ ਗੂਠਾ ਨਹੀਂ ਸੀ ਲਾ ਰਿਹਾ, ਉਹ ਇਹਨੂੰ ਘਰ ਲਿਜਾ ਕੇ ਕਿਵੇਂ ਲਵਾਉਂਦੇ ਗੂਠਾ? ਚਲੋ ਆਪਾਂ ਦੋ ਭਾਈ ਬੈਠੇ ਆ, ਆਪਾਂ ਬੈਠੇ ਆ ਇੱਥੇ, ਬੰਦਾ ਜਵਾਬ ਦੇ ਰਿਹਾ ਵੀ ਮੈਂ ਗੂਠਾ ਨਹੀਂ ਲਾਉਣਾ। ਉਹ ਇੱਕ ਵਾਰ, ਦੋ ਵਾਰ, ਤੀਜੀ ਵਾਰ ਝੂਠ ਮਾਰਤਾ ਵੀ ਮਾਂ ਮਰ ਗਈ, ਘਰ ਚੱਲ। ਓਕੇ, ਜੇ ਗੂਠਾ ਲਾਉਣਾ ਤਾਂ ਇੱਥੇ ਲਾ ਦਿੰਦਾ ਉਹ। ਫਿਰ ਉਹ ਘਰ ਲਿਜਾ ਕੇ ਭਲਾ ਕਿਵੇਂ ਗੂਠਾ ਲਵਾਉਂਦੇ? ਐਂ ਫੜ ਕੇ।
ਵੇਖੋ, ਇਹ ਗਲਤ ਗੱਲ ਆ, ਪਰਿਵਾਰ ਨੇ ਝੂਠ ਮਾਰਿਆ ਇਹ ਗੱਲ, ਕਿਉਂਕਿ ਸਾਨੂੰ ਆਪਣਾ ਬਾਪੂ ਦੀ ਜਿਹੜੀ ਨੂੰਹ ਆ ਉਹਨੇ ਵੀ ਕਿਹਾ ਵੀ ਅਸੀਂ ਝੂਠ ਜ਼ਰੂਰ ਮਾਰਿਆ, ਅਸੀਂ ਬਾਪੂ ਨੂੰ ਆਸ਼ਰਮ ਚੋਂ ਲੈ ਕੇ ਆਉਣਾ ਸੀ, ਪਰ ਕਿਸੇ ਦਾ ਮੌਤ ਦਾ ਕਹਿ ਦੇਣਾ ਇਹ ਬਹੁਤ ਵੱਡੀ ਗਲਤ ਆ, ਕਿਉਂਕਿ ਇੱਕ ਤੇ ਉਹ ਬਿਮਾਰ ਆ, ਪੇਸ਼ੈਂਟ ਵੀ ਆ, ਉਹਦੀ ਖਾਰਸ਼ ਵੀ ਆ, ਹਨਾ, ਇੰਨੀ ਉਮਰ ਵੀ ਹੋ ਗਈ, ਬਾਕੀ ਡਿਪਰੈਸ਼ਨ ਆ, ਦਿਮਾਗ ਤੇ ਟੈਨਸ਼ਨ ਵੀ ਆ। ਏਡੀ ਵੱਡੀ ਉਮਰ ਦੇ ਬਜ਼ੁਰਗ ਨੂੰ ਆ ਕੇ ਇਹ ਝੂਠ ਮਾਰ ਦੇਣਾ ਵੀ ਤੇਰੀ ਜੀਵਨ ਸਾਥੀ ਚੜ੍ਹਾਈ ਕਰ ਗਈ, ਹਾਲਾਂਕਿ ਉਹ ਜਿਉਂਦੀ ਆ, ਤੇ ਇੱਥੇ ਕੁਝ ਵੀ ਹੋ ਸਕਦਾ ਸੀ, ਕੋਈ ਅਟੈਕ ਹੀ ਹੋ ਜਾਂਦਾ, ਕੋਈ ਇਦਾਂ ਦੀ ਘਟਨਾ ਹੀ ਘਟ ਜਾਂਦੀ, ਫਿਰ ਜ਼ਿੰਮੇਵਾਰ ਕੌਣ ਸੀ? ਅੱਛਾ, ਜ਼ਮੀਨ ਫਿਰ ਕਿਵੇਂ ਵਿਕਦੀ ਹੈ?
ਅੱਛਾ ਜੀ, ਇਹ ਉਹ ਫਿਰ ਬਜ਼ੁਰਗ ਕਹਿੰਦਾ ਸਾਨੂੰ, ਉਹ ਕਹਿੰਦਾ ਦੇਖ ਲਿਆ ਇਹਨਾਂ ਦਾ ਰੂਪ, ਕਹਿੰਦਾ ਇਹਨਾਂ ਨੇ ਘਰੇ ਲਿਜਾ ਕੇ, ਮੈਂ ਤੁਹਾਨੂੰ ਕਹਿੰਦਾ ਸੀ, ਮੈਂ ਕਿਹਾ ਬਾਪੂ ਵਗ ਜਾ, ਪਹਿਲੀ ਵਾਰ ਮੈਂ ਕਿਹਾ ਸੀ, ਮੁੜ ਕੇ ਨਹੀਂ ਕਿਹਾ। ਉਹ ਕਹਿੰਦਾ ਵਿੱਚ ਨਾ ਆਈਂ, ਇਹਨਾਂ ਨੇ ਮੈਨੂੰ ਮਾਰ ਦੇਣਾ, ਮੈਂ ਅੰਗੂਠਾ ਲਾਉਣਾ ਨਹੀਂ। ਤੇ ਗੱਲ ਵੀ ਚਲੋ ਆਪਾਂ ਇਹ ਨਹੀਂ ਕਹਿੰਦੇ, ਜਦੋਂ ਬੰਦਾ ਇੱਥੇ ਅੰਗੂਠਾ ਨਹੀਂ ਲਾ ਰਿਹਾ ਤਾਂ ਉਹਨੂੰ ਘਰ ਲਿਜਾ ਕੇ ਅੰਗੂਠਾ ਕਿਵੇਂ ਲੱਗਦਾ ਹੁੰਦਾ ਉਹ ਆਪਾਂ ਨੂੰ ਪਤਾ। ਓਕੇ, ਉਹ ਵੀ ਬਜ਼ੁਰਗ ਉਮਰ ਦਾ ਹੋ ਗਈ, ਹਵਾ ਗਈ ਗੱਲ। ਬਾਪੂ ਕਹਿੰਦਾ ਵੀ ਤੂੰ ਨੌਲ ਵਾਲਾ ਤੁਹਾਨੂੰ ਦੱਸਤੀ, ਮੈਂ ਆਪਾਂ ਜਵਾਬ ਦੇਤਾ। ਬਜ਼ੁਰਗ ਨੇ ਇੱਥੇ ਜਿਵੇਂ ਕੋ ਆਉਂਦੇ ਸੀ ਇੱਥੇ ਤੁਹਾਨੂੰ ਤਾਂ ਅੱਜ ਬਜ਼ੁਰਗ ਬੈਠੇ ਸੀ, ਕਹਿਣ ਲੱਗ ਗਿਆ ਵੀ ਭਾਈ ਮੈਂ ਜ਼ਮੀਨ ਵੇਚਦਾ ਜੇ ਕਿਸੇ ਲੈਣੀ ਹੋਵੇ। ਇੱਥੇ ਇੱਕ ਦੋ ਬੰਦੇ ਇਹਨਾਂ ਦੀ ਪੱਤੀ ਦੇ ਵੀ ਇੱਥੇ ਆਏ ਬੈਠੇ, ਉਹਨਾਂ ਨੂੰ ਵੀ ਕਿਹਾ, ਚਲੋ ਇਹਨੇ ਉਹ ਚਲੋ ਕਿਵੇਂ ਨਾ ਕਿਵੇਂ ਕਰਕੇ ਕੋਈ ਕਿਵੇਂ ਅੱਡ ਗੁਆਂਢ ਕਰਕੇ ਢਲ ਗਿਆ। ਉਦੋਂ ਬਾਅਦ ਪਿੰਡੀਆਂ ਤੋਂ ਇੱਕ ਬੰਦਾ ਛੱਡਣ ਆਉਂਦੇ ਨੇ ਇੱਥੇ ਮੁੰਡੇ, ਉਹ ਬਜ਼ੁਰਗ ਦੇ ਦੋਨੇ ਲੱਤਾਂ ਖਰਾਬ ਨੇ ਤੇ ਉਹ ਛੱਡਣ ਆਉਂਦੇ ਨੇ, ਛੱਡਣ ਆਉਂਦੇ ਨੇ ਤੇ ਉਹ ਇੱਥੇ ਬਹਿ ਜਾਂਦੇ ਨੇ। ਇੱਥੇ ਹੀ ਨੰਬਰਦਾਰ ਸਾਹਿਬ ਬੈਠੇ ਹੁੰਦੇ ਨੇ, ਬਜ਼ੁਰਗ ਦੂਜੇ ਵੀ ਇੱਕ ਦੋ, ਚਲੋ ਸਾਰੇ ਹੀ ਬੈਠੇ ਹੁੰਦੇ ਨੇ। ਉਹ ਗੱਲ ਚੱਲ ਪਈ ਵੀ ਉਹ ਪਿੰਡੀਆਂ ਤੇਰਾ, ਕਹਿੰਦਾ ਵੀ ਉਹ ਰਾਹ ਤੇ ਮੇਰੀ ਜ਼ਮੀਨ ਆ। ਉੱਥੇ ਕਹਿੰਦਾ ਬਾਪੂ ਤੂੰ ਜ਼ਮੀਨ ਵੇਚਦਾ? ਕਹਿੰਦਾ ਹਾਂ ਮੈਂ ਵੇਚਦਾ। ਕਿੰਨੀ ਹੈ? ਇਹ ਕਹਿੰਦਾ ਵੀ 1.5 ਕਿੱਲਾ ਹੈ। ਉਹ ਕਹਿੰਦਾ ਬਾਪੂ ਐਂ ਕਰਕੇ ਚੱਲ ਠੀਕ ਹੈ, ਕਿਵੇਂ ਰੇਟ ਰੂਟ ਚੱਲ, ਇਹਨਾਂ ਦੀ ਗੱਲਾਂ ਚੱਲ ਪਈਆਂ। ਮੈਂ ਉੱਥੇ ਬੈਠਾ, ਆਪਾਂ ਮੁੱਕਰਦੇ ਨਹੀਂ, ਮੈਂ ਉਹ ਕੁਰਸੀ ਤੇ ਬੈਠਾ ਜਿਵੇਂ ਆਪਾਂ ਜੈਨੂਨ ਆਪਦੇ ਕੰਮ ਕਰੀ ਜਾਂਦੇ ਹੁੰਦੇ ਆ, ਮੈਂ ਖਰਚਾ ਪਾਣੀ ਹਿਸਾਬ ਬਣਾ ਰਿਹਾ ਸੀ, ਇਹ ਇੱਥੇ ਬੈਠੇ ਗੱਲਾਂ ਕਰੀ ਜਾਂਦੇ ਨੇ, ਹੋਈ ਜਾਂਦੀ ਇਹਨਾਂ ਦੀ। ਇਹ ਕਰ ਕਰਾ ਕੇ ਮੈਨੂੰ ਬਾਪੂ ਨੇ ਪੁੱਛਿਆ, ਬਾਪੂ ਕਹਿੰਦਾ ਪੁੱਤ ਰੇਟ ਕੀ ਚੱਲਦਾ ਹੁਣ? ਮੈਂ ਕਿਹਾ ਬਾਪੂ ਜਗ੍ਹਾ ਦਾ ਤੇ ਲੱਗੀ ਦਾ, ਕਿਉਂਕਿ ਸਾਡੇ ਨਗਰ ਨੇ 40 ਤੋਂ ਲੈ ਕੇ ਮੈਂ ਕਿਹਾ ਕਰੋੜ ਤੱਕ ਵੀ ਚੱਲਦਾ, ਡਾਊਨ ਤੋਂ ਡਾਊਨ 40, 45, 50, 60 ਐਂ ਚੱਲਦੇ ਆ। ਚਲੋ ਉਹ 'ਚ ਮੋਟਰ ਮਾਟਰ ਦਾ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ ਇਹਨਾਂ ਦਾ ਰੇਟ ਹੋ ਜਾਂਦਾ। ਓਕੇ ਜੀ, ਇਹਨਾਂ ਦੀ ਜੱਸ ਹੋ ਗਈ, ਆਪਾਂ ਉੱਥੇ ਬੈਠੇ ਚ ਕੋਈ ਸ਼ੱਕ ਨਹੀਂ। ਜਦੋਂ ਉਹ ਬੰਦਾ ਮੈਨੂੰ ਇਹ ਕਹਿ ਰਿਹਾ ਵੀ ਇਹਨਾਂ ਨੇ ਜ਼ਮੀਨ ਵੇਚਣੀ ਹੈ, ਨਾ ਅੰਗੂਠਾ ਲਾਇਆ ਮੈਨੂੰ ਮਾਰ ਦੇਣਗੇ, ਮੇਰੀ ਜ਼ਮੀਨ ਹੈ, ਮੈਂ ਮਾਲਕ ਹਾਂ, ਮੈਂ ਵੇਚਣੀ ਚਾਹੁੰਦਾ, ਬਜ਼ੁਰਗ ਕਹਿ ਰਿਹਾ, ਤੁਸੀਂ ਇਹ ਦੱਸੋ ਵੀ ਮੈਂ ਰੋਕ ਸਕਦਾ ਸੀ ਜਾਂ ਮੈਂ ਉਹਨਾਂ ਦੇ ਘਰੇ ਜਾ ਕੇ ਕਹਿ ਸਕਦਾ ਸੀ ਵੀ ਜ਼ਮੀਨ ਵੇਚ ਰਿਹਾ? ਇੱਕ ਜੈਨੂਅਨ ਗੱਲ ਕਰਦੇ ਹਾਂ।
ਨਹੀਂ, ਰੋਕ ਤੇ ਨਹੀਂ ਸਕਦੇ। ਤੇ ਜ਼ਮੀਨ ਦੇ ਕਿੰਨੇ ਚ ਵਿਕੀ, ਇਹ ਰੇਟ ਤੁਹਾਡੇ ਸਾਹਮਣੇ ਕੋਈ ਤੈਅ ਹੋਇਆ?
ਹਾਂ, ਇਹ ਮੈਂ ਉੱਥੇ ਬੈਠਾ ਤੈਅ ਹੋਈ। ਇਹ ਮੈਂ ਗੱਲਾਂ ਜੈਨੂਅਨ ਦੇ ਵਿੱਚ ਜਦੋਂ ਆਉਂਦਾ, ਮੈਂ ਇੱਥੇ ਬੈਠਾ ਉਹਨਾਂ ਅਗਲਾ ਆਪਦੀਆਂ ਗੱਲਾਂ ਬਾਤਾਂ ਕਰੀ ਜਾਂਦਾ, ਇਹਨਾਂ ਦਾ ਰੇਟ ਤੈਅ ਹੋਊਗਾ। ਚਲੋ ਗੱਲ ਮੁੱਕ ਗਈ। ਉਹਦੇ ਵਿੱਚ ਬਜ਼ੁਰਗ ਨੇ ਫੇਰ ਕਿਹਾ, ਕਹਿੰਦਾ ਇੱਥੇ ਪੱਤੀ ਦੇ ਕਈ ਆਉਂਦੇ ਨੇ, ਕਿਸੇ ਨੂੰ ਇਹ ਨਹੀਂ ਕਹਿਣਾ, ਕਹਿੰਦਾ ਮੈਨੂੰ ਇਹਨਾਂ ਨੇ ਚੱਕ ਕੇ ਲੈ ਜਾਣਾ।
ਇਹ ਮੈਂ ਸਿੱਧਾਂ ਤੇ ਜਾ ਕੇ ਸਹੁੰ ਖਾਣ ਲਈ ਤਿਆਰ ਹਾਂ ਜੀ। ਉਹਨੇ ਉਹ ਕਹਿੰਦਾ ਮੈਨੂੰ ਇਹਨਾਂ ਨੇ ਚੱਕ ਕੇ ਲੈ ਜਾਣਾ, ਫਿਰ ਇਹ ਮੇਰੇ ਤੋਂ ਜਿਵੇਂ ਮਰਜ਼ੀ ਸਿੱਧੇ ਸਿੱਧੇ ਤਰੀਕੇ ਨਾਲ, ਸਿੱਧੇ ਤੇ ਅਸਿੱਧੇ ਤਰੀਕੇ ਨਾਲ ਜ਼ਮੀਨ ਲੈਣਗੇ, ਨਾ ਮੰਨਿਆ ਮਾਰ ਦੇਣਾ ਇਹਨਾਂ ਨੂੰ। ਮੇਰੀ ਜੋ ਮੇਰੀ ਮਨ ਸੀ, ਮੈਂ ਕਿਹਾ ਯਾਰ ਕੱਲ੍ਹ ਨੂੰ ਕੋਈ ਗੱਲ ਬਣ ਗਈ ਔਖਾ ਹੋ ਜੂ, ਆਪਾਂ ਐਵੇਂ ਝੂਠ ਮਾਰੀਏ। ਮੈਂ ਕਿਹਾ ਵੀ ਜਦੋਂ ਬੰਦਾ ਰੁਲਦਾ ਰਿਹਾ ਇੰਨੇ ਸਾਲ, ਬਾਕੀ ਬਾਈ ਜੀ ਇੱਕ ਜਿਉਂਦਾ ਜਾਗਦਾ ਬੰਦਾ ਮੇਰੇ ਕੋਲ ਬਜ਼ੁਰਗ ਨੇ, ਗੇਟੋਂ ਬਾਹਰ ਉਹ ਆ ਕੇ ਇੱਥੇ ਬਹਿ ਕੇ ਸੌਦਾ, ਇੱਕ ਨੇ ਸਕੂਟਰੀ ਲਈ ਸੀ ਇੱਥੇ ਬਹਿ ਕੇ ਸੌਦੇ ਕਰਕੇ। ਜਦੋਂ ਯਾਰ ਉਹ ਰਹਿੰਦੇ ਆਸ਼ਰਮ 'ਚ ਨੇ, ਮੈਂ ਇੱਕ ਜੈਨੂਅਨ ਗੱਲ ਕਰਦਾ, ਉਹ ਰਹਿੰਦੇ ਆਸ਼ਰਮ 'ਚ ਨੇ, ਫਿਰ ਉਹ ਸੌਦਾ ਵੀ ਆਪਦੇ ਇੱਥੇ ਆਸ਼ਰਮ 'ਚ ਹੀ ਕਰਨਗੇ। ਸੌਦਾ ਕਰਨ ਲਈ ਇੱਕ ਬਜ਼ੁਰਗ ਮੈਂ ਕੱਸੀ ਤੇ ਥੋੜ੍ਹੀ ਤੋਰ ਦੂੰਗਾ ਯਾਰ। ਅਗਲੀ ਗੱਲ, ਜਿਉਂਦਾ ਜਾਗਦਾ ਹੋਸ਼ੋ ਹਵਾਸ 'ਚ ਬੰਦਾ ਹੈ, ਤਹਿਸੀਲਦਾਰ ਸਾਹਿਬ ਇੱਕ ਗਜ਼ਟਡ ਅਫਸਰ ਹੈ, ਉਹ ਕਿਸੇ ਪਾਗਲ ਨੂੰ ਜ਼ਮੀਨ, ਇੱਕ ਜੈਨੂਅਨ ਗੱਲ ਕਰਦੇ ਆ, ਜਿਵੇਂ ਇਹ ਕਹਿੰਦੇ ਨੇ ਜੀ ਉਹਨੂੰ ਬੰਨਿਆ ਸੀ ਫਲਾਣ ਸੀ, ਤਹਿਸੀਲਦਾਰ।
ਹਾਂ, ਇਹ ਗੱਲ ਵੀ ਤੁਹਾਡੀ ਗੱਲ ਵਿੱਚ ਆ, ਇਹ ਕਿਹਾ ਗਿਆ ਪਰਿਵਾਰ ਵੱਲੋਂ, ਇਹ ਬਾਪੂ ਦੇ ਪਰਿਵਾਰ ਵੱਲੋਂ, ਨੂੰਹ ਪੁੱਤ ਵੱਲੋਂ, ਵੀ ਆਸ਼ਰਮ ਵਾਲੇ ਜਿਹੜਾ ਗੋਲਡੀ ਆ ਇਹ ਇਹਨੂੰ ਗੱਡੀ 'ਚ ਬਹਾ ਕੇ ਲਗਾਏ, ਉਹਦਾ ਮੂੰਹ ਬੰਨਿਆ ਹੋਇਆ ਸੀਗਾ, ਇਹ ਉੱਥੇ ਚੁੱਪ ਚਪੀਤੇ ਤਹਿਸੀਲਦਾਰ ਦੇ ਅੰਦਰ ਲਿਆ ਕੇ ਉੱਥੇ ਗਵਾਹੀ ਗਵੂਹੀ ਪਵਾ ਕੇ ਲਿਆ ਕੇ ਫਿਰ ਉਹਦਾ ਮੂੰਹ ਬੰਨ੍ਹ ਕੇ ਤੇ ਗੱਡੀ ਦੇ ਵਿੱਚ ਬਿਠਾਤਾ ਵੀ ਕਿਸੇ ਨੂੰ ਪਤਾ ਨਾ ਲੱਗੇ। ਹੋਈ ਸੱਚ?
ਇਹ ਦੱਸੋ ਵੀ ਇੱਕ ਗਜ਼ਟਡ ਅਫਸਰ ਇੱਕ ਮੂੰਹ ਬੰਨੇ ਬੰਦੇ ਵਾਲੇ ਦੀ ਰਜਿਸਟਰੀ ਕਰ ਦੂਗਾ? ਇੱਕ ਜੈਨੂਅਨ ਗੱਲ ਕਰਦੇ ਆ, ਤਹਿਸੀਲ 'ਚ ਕਿੰਨੇ ਬੰਦੇ ਹੁੰਦੇ ਨੇ?
ਨਹੀਂ ਕਰਦਾ, ਨਹੀਂ ਕਰਦਾ।
ਅੱਛਾ, ਇੱਕ ਤਾਂ ਹੁੰਦਾ ਮੂੰਹ ਢੱਕਣਾ, ਆਪਾਂ ਵੈਸੇ ਜੈਨੂਅਨ 'ਚ ਐਂ ਲੈ ਲੈਂਦੇ ਹਾਂ, ਆਪਾਂ ਪਰਨਾ ਗਲ 'ਚ ਪਾ ਲੈਂਦੇ ਹਾਂ। ਇੱਕ ਹੁੰਦਾ ਮੂੰਹ ਬੰਨ ਕੇ ਲਿਜਾਣਾ, ਉਹ 'ਚ ਫਰਕ ਹੈ। ਠੀਕ ਹੈ। ਅਗਲੀ ਗੱਲ, ਉਹਦਾ ਮੈਂ ਐਂ ਮੂੰਹ ਬੰਨਿਆ ਹੋਊ, ਫੜਿਆ ਹੋਊ, ਕਿਤੇ ਕੈਮਰੇ 'ਚ ਆਇਆ ਹੂੰ ਯਾਰ, ਠੀਕ ਹੈ, ਤਹਿਸੀਲ 'ਚ ਲੋਕਾਂ ਦੇਖਿਆ ਵੀ ਬੰਦੇ ਦਾ ਮੂੰਹ ਬੰਨ ਕੇ ਬੈਠੇ ਨੇ, ਇਹ ਲੋਕ ਸੀਗੇ ਉੱਥੇ, ਠੀਕ ਹੈ। ਹਾਂ, ਉਹਦੇ ਮਨ 'ਚ ਡਰ ਸੀ, ਇਹ 'ਚ ਕੋਈ ਸ਼ੱਕ ਨਹੀਂ। ਉਹ ਕਹਿੰਦਾ ਸੀ ਮੈਂ ਜ਼ਮੀਨ ਵੇਚਣੀ ਹੈ ਤੇ ਵੇਚਣੀ ਹੈ, ਪਰ ਜੇ ਮੈਂ ਅੜ ਗਿਆ ਮੇਰੇ ਪਰਿਵਾਰ ਨੂੰ ਮੈਨੂੰ ਲਿਜਾ ਕੇ ਮਾਰ ਦੇਣਗੇ। ਇਸੇ ਕਰਕੇ ਉਹ ਬੰਦਾ ਮੂੰਹ ਢੱਕ ਕੇ ਆਪ ਗਿਆ, ਨਾ ਕਿ ਉਹਦਾ ਕੋਈ ਮੂੰਹ ਬੰਨ ਕੇ ਲੈ ਕੇ ਗਿਆ।
ਵੇਖੋ ਤਹਿਸੀਲ ਦੇ ਵਿੱਚ ਇਹ ਕਹਿੰਦੇ, ਅਸਲ ਦੇ ਵਿੱਚ ਇਹ ਗੱਲ ਤਾਂ ਕਲੀਅਰ ਆ ਕਿ ਅਕਸਰ ਜਦੋਂ ਤਹਿਸੀਲਦਾਰ ਨੇ ਰਜਿਸਟਰੀ ਕਰਨੀ ਆ ਉਦੋਂ ਤਾਂ ਕੋਈ ਲੁੱਕ ਛਿਪ ਨਹੀਂ ਰਹਿੰਦਾ, ਕਿਉਂਕਿ ਅੱਗੇ ਤਾਂ ਇਕੱਲੇ ਸਾਈਨ ਵਗੈਰਾ ਹੁੰਦੇ ਸੀ, ਹੁਣ ਕੀ ਆ, ਹੁਣ ਫੋਟੋ ਵੀ ਹੁੰਦੀ ਆ ਬਕਾਇਦਾ, ਨਾਲ ਨੰਬਰਦਾਰ ਹੁੰਦਾ, ਜ਼ਮੀਨ ਲੈਣ ਵਾਲਾ, ਵੇਚਣ ਵਾਲਾ, ਗਵਾਹ, ਉਹ ਸਾਰਾ ਪ੍ਰੋਪਰ ਜਿਹੜਾ ਹੈਗਾ ਗਾ ਸਿਸਟਮ ਹੁੰਦਾ, ਤਰੀਕੇ ਨਾਲ ਹਰ ਕੰਮ ਆ ਜਿਹੜਾ ਹੁੰਦਾ ਗਾ। ਇੱਕ ਹੋਰ ਗੱਲ ਆ ਬਾਈ ਜੀ, ਇਹ ਵੀ ਪਰਿਵਾਰ ਨੇ ਕਿਹਾ ਕਿ ਗੋਲਡੀ ਨਸ਼ੇ ਕਰਦਾ ਸੀਗਾ, ਆਪਦਾ ਤਾਂ ਸਾਰਾ ਕੁਛ ਵੇਚ ਵੱਟ ਲਿਆ, ਹੁਣ ਆਸ਼ਰਮ ਚਲਾਉਣ ਲੱਗ ਗਿਆ, ਨਾ ਇਹ ਆਸ਼ਰਮ ਰਜਿਸਟਰਡ ਹੈਗਾ, ਊਂ ਹੀ ਬਸ ਉੱਥੇ ਢਗਵਾਂਜ ਬਣਾਇਆ ਬੈਠੇ ਆ ਉੱਥੇ।
ਅਸੀਂ ਨਾ ਕਿਸੇ ਨੂੰ ਜਿਉਣ ਨਹੀਂ ਦਿੰਦੇ। ਸਾਡਾ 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 ਕਿੱਤਾ ਬਣ ਗਿਆ ਲੋਕਾਂ ਦਾ ਕਿੱਤਾ। ਜੇ ਕੱਲ੍ਹ ਕੋਈ ਚੋਰ ਸੀ, ਇੱਕ ਜੈਨੂਅਨ ਗੱਲ ਕਰਦੇ ਹਾਂ, ਮੈਂ ਆਪਣੇ ਪੁਰਖਿਆਂ ਨਾਲ ਬਰਾਬਰੀ ਨਹੀਂ ਕਰਦਾ। ਸਾਡੇ ਪੁਰਖਿਆਂ 'ਚ ਕਈ ਏਡੇ ਏਡੇ ਹੋਏ ਨੇ ਜਿਹੜੇ ਪਹਿਲੋਂ ਚੋਰ ਸੀ। ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ, ਮੁੜ ਕੇ ਉਹ ਸਾਧ ਬਣ ਗਏ, ਉਹ ਬਲੀ ਬਣੇ। 7 ਸਾਲ ਹੋ ਗਏ ਮੈਨੂੰ ਅੰਮ੍ਰਿਤ ਛਕੇ ਨੂੰ, ਪੂਰੇ 7 ਸਾਲ।
ਜੀ।
ਉਦੋਂ ਪਹਿਲੋਂ ਕਰਦੇ ਸੀ, ਆਪਾਂ ਕਦੋਂ ਮੁੱਕਰਦੇ? ਦੁਨੀਆ ਕਰਦੀ ਹੈ, ਦੁਨੀਆ ਕਰਦੀ ਸੀ, ਦੁਨੀਆ ਸੁਧਰੀ। ਓਕੇ, ਅੱਜ ਵੱਡੇ ਵੱਡੇ ਆਸ਼ਰਮ ਚਲਾਉਣ ਵਾਲੇ ਨੇ, ਵੱਡੀਆਂ ਵੱਡੀਆਂ ਸੰਸਥਾਵਾਂ, ਵੱਡੇ ਵੱਡੇ ਬਾਬੇ ਨੇ, ਪੁੱਛੋ ਬੈਕਗ੍ਰਾਉਂਡ ਬਾ ਕੇ ਕਿਹੜਾ ਨਹੀਂ ਸੀ ਕਰਦਾ, 100 ਦੇ ਵਿੱਚੋਂ 5 ਨਹੀਂ। ਪਰ ਅੰਮ੍ਰਿਤ ਛਕੇ ਨੂੰ ਮੈਨੂੰ 7 ਸਾਲ, ਮੈਨੂੰ ਕਿਸੇ ਦਾ ਡਰ ਨਹੀਂ ਵੀ ਮੈਂ ਝੂਠ ਮਾਰੂੰ, ਕਿਉਂਕਿ ਮੈਂ ਲੇਖਾ ਉਸ ਪਰਮਾਤਮਾ ਨੂੰ ਦੇਣਾ, ਬੰਦੇ ਦੇ ਆਪਾਂ ਗਾਹਕ ਨਹੀਂ। ਪਰ ਗੱਲ ਇੰਨੀ ਹੈ, 7 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ, ਗੁਰੂ ਸਾਹਿਬ ਲਾਜ ਰੱਖਣ, ਆਪਾਂ ਕਹਿੰਦੇ ਬਿਰਧ ਬਾਣੇ ਦੀ ਦਾਤਾ ਲਾਜ ਰੱਖ ਲੇ। ਇਹ ਮਾਣ ਕੋਈ ਨਹੀਂ ਕਰ ਸਕਦਾ ਕੱਲ ਕੀ ਹੋਣਾ, ਪਰ ਅੱਜ ਗੁਰੂ ਦੀ ਗੋਦ 'ਚ। ਉਦੋਂ ਅਗਲੀ ਗੱਲ ਸੁਣ ਲਓ, ਤੁਸੀਂ ਕੀ ਕਹਿੰਦੇ ਸੀ ਹੁਣ
ਵੀ ਇਹ ਆਸ਼ਰਮ ਉਦਾਂ ਹੀ ਖੋਲਿਆ, ਕੋਈ ਰਜਿਸਟਰਡ ਨਹੀਂ ਇਸ ਤਰੀਕੇ ਨਾਲ।
ਇਹ ਜਿਹੜੀ ਸੰਸਥਾ ਨਾ Bibi Bhani charitable trust, okay, ਇਹਦੇ ਅੰਡਰ 3-4 ਸੰਸਥਾਵਾਂ ਚੱਲਦੀਆਂ ਨੇ। ਇੱਥੇ ਪਹਿਲੋਂ ਅਨਾਥ ਬੱਚਿਆਂ ਦਾ ਫ੍ਰੀ ਸਕੂਲ ਵੀ ਚੱਲਦਾ ਸੀ ਓਕੇ, ਜਿਹੜੇ ਬੱਚੇ ਗਰੀਬ ਘਰਾਂ ਦੇ ਨੇ ਉਹਨਾਂ ਨੂੰ ਅੱਧੀ ਫੀਸ ਲੈ ਕੇ ਪੜ੍ਹਾਉਂਦੇ ਵੀ ਆ।
ਜੀ। ਜੀ।
ਇਹ ਸੰਸਥਾ ਰਜਿਸਟਰਡ ਹੋਈ ਨੂੰ 12-13 ਸਾਲ ਹੋ ਗਏ ਉਸ ਸੰਸਥਾ ਦੇ ਅੰਡਰ ਬਿਰਧ ਆਸ਼ਰਮ ਚੱਲ ਰਿਹਾ।
ਜੀ। ਬਈ ਇੱਕ ਗੱਲ ਹੋਰ ਆ ਵੀ ਜ਼ਮੀਨ 45 ਲੱਖ ਰੁਪਈਏ ਦੇ ਵਿੱਚ ਵਿਕੀ ਹੈ ਬਾਪੂ ਦੀ, 45 ਚ ਵਿਕੀ ਹੈ, ਇਹੀ ਰੇਟ।
ਹਾਂਜੀ, ਰੇਟ 45।
ਉਹਦੇ ਵਿੱਚੋਂ 24 ਲੱਖ ਰੁਪਈਆ ਜਿਹੜਾ ਬਾਪੂ ਦੇ ਅਕਾਊਂਟ 'ਚ ਆਉਂਦਾ, ਬਾਕੀ ਜਾਂ ਚੈੱਕ ਆ ਜਾਂ ਰਹਿੰਦੇ ਆ ਜਾਂ ਰਜਿਸਟਰੀ ਜਾਂ ਇੰਤਕਾਲ ਕਰਕੇ ਉਹ ਬਾਅਦ 'ਚ ਆਉਣਗੇ, ਜੋ ਸਿਸਟਮ ਆ। 24 ਲੱਖ ਰੁਪਈਆ ਉਹ ਕਹਿੰਦੇ ਜਿਹੜਾ ਬਾਪੂ ਦੇ ਅਕਾਊਂਟ ਦੇ ਵਿੱਚ ਆਇਆ, ਉਹਦੇ 24 ਲੱਖ ਰੁਪਈਏ ਦੇ ਵਿੱਚੋਂ ਜਿਹੜਾ ਗੋਲਡੀ ਆ ਉਹ ਕਢਾ ਕੇ ਪੈਸੇ ਖਰਚਣੇ ਸ਼ੁਰੂ ਉਹਨੇ ਕਰ ਦਿੱਤੇ ਆ। ਉਹ ਉਸੇ 24 ਲੱਖ ਮਾਰਾ ਜਿਹੜਾ ਬਾਪੂ ਨੂੰ ਪੱਟੀ ਪੜਾਉਂਦਾ ਤੇ ਘਰੇ ਨਹੀਂ ਆਉਣ ਦਿੰਦਾ। ਤੁਸੀਂ ਪੈਸੇ ਖਾਣੇ ਸ਼ੁਰੂ ਕੀਤੇ ਆ।
ਹੁਣ ਤੁਹਾਨੂੰ ਮੈਂ ਇੱਥੇ ਇੱਕ ਗੱਲ ਕਰਦਾ ਜੀ, ਇਹ ਜ਼ਮੀਨ ਵਿਕੀ ਹੈ ਹੁਣ ਆ 10-15 ਦਿਨਾਂ 'ਚ।
ਹੂੰ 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 ਹੂੰ
ਇਦੋਂ ਪਹਿਲੋਂ 1.25 ਸਾਲ ਹੋ ਗਿਆ, ਲੌਂਗੋਵਾਲ ਸਾਰਾ ਜਾਣਦਾ।
ਹੂੰ
ਇਦੋਂ ਪਹਿਲੋਂ ਕਿਹੜੇ ਬਜ਼ੁਰਗ ਦੀ ਜ਼ਮੀਨ ਵੇਚ ਕੇ ਆਸ਼ਰਮ ਚਲਾ ਰਹੇ ਹਾਂ ਅਸੀਂ?
ਹੂੰ
ਆਸ਼ਰਮ ਚੱਲਦੇ ਨੇ ਦਾਨ ਨਾਲ, ਨਾ ਕਿ ਠੱਗੀਆਂ ਨਾਲ।
ਹੂੰ
ਠੀਕ ਹੈ, ਅਗਲੀ ਗੱਲ, ਮੈਂ ਤਾਂ ਇਹ ਹੈਰਾਨ ਆ ਕਿ ਇੱਕ ਆਸ਼ਰਮ ਹੈ, ਇਹ ਆਸ਼ਰਮ ਦਾਨ ਲੈ ਸਕਦਾ। ਮੈਂ ਇਹ ਹੈਰਾਨ ਆ ਵੀ ਮੈਨੂੰ ਉਹ ਸਵਾਲ ਹੋ ਰਹੇ ਨੇ ਜਿਹੜੇ ਹੋਣੇ ਨਹੀਂ ਚਾਹੀਦੇ, ਤੇ ਹਾਲੀ ਤੱਕ ਲਿਆ ਵੀ ਕੁਛ ਨਹੀਂ। ਗੱਲ ਸਮਝੋ, ਆਸ਼ਰਮ ਚਲਾਉਂਦੇ ਆ, ਜੇ ਕੋਈ ਲਿਆ ਕੇ ਪਾਉਂਦਾ ਤਾਂ ਦਿੰਦਾ ਤਾਂ ਸਾਡੀ ਝੋਲੀ ਹੈ। ਜਿਹੜਾ ਵੀ ਬੰਦਾ ਦਾਨ ਕਰਨਾ ਚਾਹੁੰਦਾ ਪਾਓ ਝੋਲੀ 'ਚ। ਇੱਕ ਮਿੰਟ, ਆਸ਼ਰਮ ਦਾਨ ਨਾਲ ਚੱਲਣਾ ਹੈ, ਜੇ ਕੋਈ ਦਾਨ ਕਰਦਾ ਅਸੀਂ ਮੋੜਾਂਗੇ ਕਦੇ ਵੀ ਨਹੀਂ ਤੇ ਨਾ ਮੋੜੀਏ। ਹੁਣ ਗੱਲ ਸੁਣਿਓ, ਜਿਹੜੀ ਗੱਲ ਕਰਦੇ ਨੇ ਬਜ਼ੁਰਗ ਦੀ, ਬਜ਼ੁਰਗ ਦੇ ਅਕਾਊਂਟ 'ਚੋਂ ਮੈਂ ਤਾਂ ਪੈਸੇ ਕਢਾ ਨਹੀਂ ਸਕਦਾ, ਉਹ ਆਪ ਕਢਾਊਗਾ। ਦੇਖੋ ਮੇਰੀ ਗੱਲ ਸੁਣਿਓ, ਜੇਕਰ ਉਹ ਪੈਸੇ, ਹੁਣ ਮੈਨੂੰ ਇਹਨਾਂ ਨੂੰ ਮੈਂ ਸਵਾਲ ਕਰਦਾ ਇੱਕ ਜੈਨੂਅਨ, ਉਹ ਰਹਿੰਦਾ ਆਸ਼ਰਮ 'ਚ ਹੈ, ਓਕੇ, ਖਰਚਾ ਪਾਣੀ ਸਾਰਾ ਆਸ਼ਰਮ ਦਾ।
ਹੂੰ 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 ਹੂੰ
ਜਦੋਂ ਆਇਆ 5 ਮਹੀਨੇ ਸਾਨੂੰ ਪਤਾ ਵੀ ਨਹੀਂ ਸੀ ਇਹਦੇ ਕੋਲ ਜ਼ਮੀਨ ਹੈ ਕਿ ਨਹੀਂ, ਇਹ ਅਸੀਂ ਸਤਿਗੁਰ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਸਕਦੇ ਹਾਂ।
ਹੂੰ
ਪਰ ਤੁਸੀਂ ਇਹ ਦੇਖੋ ਵੀ ਉਹਦੇ ਅਕਾਊਂਟ 'ਚ 25 ਲੱਖ ਹੈ। ਹੁਣ ਇਹ ਬਾਪੂ ਨੂੰ ਲੈਣ ਆਉਂਦੇ ਨੇ ਘਰ ਨੂੰ, ਚੱਲ ਇਹ ਵੀ ਪੈਸਿਆਂ ਮਾਰੇ ਆਉਂਦੇ ਨੇ ਨਾ, ਇਹਨਾਂ ਨੇ ਸਾਂਭਿਆ ਤਾਂ ਨਹੀਂ ਨਾ, 5 ਸਾਲ ਉਹ ਰੁਲਿਆ ਨਾ। ਇੱਕ ਮਿੰਟ, ਅਸੀਂ ਉਹਨੂੰ ਪਤਾ ਨਹੀਂ ਕੀ ਦੀਂਦਾ ਸਾਡੇ ਚੋਂ, ਅਸੀਂ ਕਿੰਨਾ ਕੁ ਉਹਨੂੰ ਪਿਆਰ ਦਿੱਤਾ ਹੋਊ, ਕਿੰਨੀ ਕੁ ਮਿਹਨਤ ਕਰਦੇ ਹੋਵਾਂਗੇ ਉਹਦੇ ਤੇ, ਕੀ ਸਾਰਿਆਂ ਦੇ ਵੀ ਉਹਨੇ ਦੇਖਿਆ। ਜੇ ਕਹਿੰਦੇ ਨੇ ਵੀ ਗੋਲਡੀ ਕਢਾ ਰਿਹਾ ਹੈ, ਗੋਲਡੀ ਤਾਂ ਕਢਾ ਸਕਦਾ ਨਹੀਂ, ਕਢਾਊਗਾ ਤਾਂ ਬਾਪੂ ਹੀ। ਜੇਕਰ ਬਾਪੂ ਕਢਾ ਕੇ ਸੰਸਥਾ ਨੂੰ ਦਾਨ ਕਰਦਾ ਹੈ, ਇੱਕ ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਕਿਹਾ ਵੀ ਸਾਡੀ ਤਾਂ ਝੋਲੀ ਆਏ ਆ।
ਜੀ।
ਜੇਕਰ ਬਾਪੂ ਕੀ ਕੋਈ ਵੀ ਬਾਪੂ ਸੰਸਥਾ ਨੂੰ ਦਾਨ ਕਰਦਾ ਹੈ, ਤਾਂ ਉਹਨੂੰ ਕੁਝ ਦੀਂਦਾ ਹੋਊਗਾ ਯਾਰ। ਜੇ ਉਹ ਆਪਣੇ ਅਕਾਊਂਟ ਚੋਂ ਕਢਾ ਕੇ ਕੋਈ ਸੰਸਥਾ ਨੂੰ ਪੈਸਾ ਦਿੰਦਾ, ਉਹਨੂੰ ਕੁਝ ਦੀਂਦਾ ਹੋਊਗਾ ਤਾਂ ਹੀ ਦਿੰਦਾ ਹੈ। ਇਹ ਕਹਿੰਦੇ ਨੇ ਤੁਸੀਂ 7 ਮਹੀਨਿਆਂ 'ਚ ਉਹਨੂੰ ਬਾਪ ਬਣਾ ਲਿਆ, ਇੰਨੇ ਸਾਲਾਂ 'ਚ ਨਹੀਂ ਬਣਿਆ। ਬਾਈ ਜੀ, ਸਾਡੇ ਤਾਂ ਸਾਰੇ ਬਾਪੂ ਨੇ ਜਿੰਨੇ ਆਸ਼ਰਮ 'ਚ ਰਹਿੰਦੇ ਨੇ, ਪਰ ਤੁਹਾਨੂੰ ਉਹਨੇ ਜੰਮਿਆ ਸੀ, ਤੁਸੀਂ ਪੁੱਤ ਤੇ ਨੂੰਹ ਸਾਰੀ ਉਮਰ 'ਚ ਨਹੀਂ ਬਣ ਸਕੇ, ਅਸੀਂ 7 ਮਹੀਨਿਆਂ 'ਚ ਬਣ ਗਏ। ਇੱਥੇ ਤੁਸੀਂ ਇਹ ਦੇਖੋ ਵੀ ਘਾਟ ਮੇਰੇ 'ਚ ਹੈ ਕਿ ਉਹਨਾਂ 'ਚ ਹੈ। ਅੱਛਾ, ਇਸ ਤੋਂ ਬਾਅਦ ਬਹੁਤ ਬਜ਼ੁਰਗ ਆਉਣੇ ਨੇ, ਬਹੁਤ ਦਾਨ ਆਉਣਾ ਹੈ, ਮੇਰੀ ਗੱਲ ਸੁਣ ਲਓ। ਫਿਰ ਮੈਂ ਤਾਂ ਹਰ ਵਾਰੀ ਸਫਾਈਆਂ ਹੀ ਦਿੰਦਾ ਫਿਰੂੰਗਾ ਯਾਰ। ਇੱਕ ਜੈਨੂਅਨ ਗੱਲ ਕਰਦੇ ਆ, ਜੇ ਕੋਈ ਬੰਦਾ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਕੇ, ਹਾਲੀ ਸਾਨੂੰ ਦਿੱਤਾ ਕੁਛ ਨਹੀਂ, ਸਾਡੇ ਕੋਲ ਆਇਆ ਕੁਛ ਨਹੀਂ, ਗੱਲ ਸੁਣ ਲਿਓ। ਪਰ ਜੇਕਰ ਕੋਈ ਬੰਦਾ ਇੱਥੇ ਰਹਿੰਦਾ ਹੈ, ਉਹਨੂੰ ਸੰਤੁਸ਼ਟੀ ਮਿਲਦੀ ਹੈ ਵੀ ਇਹ ਮੈਨੂੰ ਸਾਂਭਣਗੇ, ਠੀਕ ਹੈ, ਉਹਦਾ ਪਰਿਵਾਰ ਜ਼ਮੀਨ ਮੰਗਦਾ, ਉਹ ਵੇਚ ਕੇ ਆਸ਼ਰਮ ਨੂੰ ਪੈਸੇ ਦੇ ਦਿੰਦਾ ਹੈ, ਮੰਨ ਲਓ, ਤਾਂ ਫਿਰ ਇਹ ਦੱਸੋ ਵੀ ਸਾਡਾ ਕਸੂਰ ਕੀ ਹੈ? ਸਾਡੇ ਤਾਂ ਬਾਈ ਜੀ ਆਸ਼ਰਮ ਦਾਨਾਂ ਨਾਲ ਹੀ ਚੱਲਣੇ ਨੇ, ਘਰੋਂ ਕੌਣ ਚਲਾ ਦੂਗਾ?
ਬਿਲਕੁਲ, ਅਸਲ ਦੇ ਵਿੱਚ ਜਿਹੜੇ ਪਰਿਵਾਰ ਨੇ ਬਲੇਮ ਲਾਏ ਸੀ ਉਹ ਆਪਾਂ ਸਵਾਲ ਵੀ ਕੀਤੇ ਆ, ਤੇ ਅਸਲ ਦੇ ਵਿੱਚ ਇਹ ਆ ਵੀ ਆਸ਼ਰਮ ਬਹੁਤ ਨੇ ਪੰਜਾਬ ਦੇ ਵਿੱਚ, ਅਣਗਿਣਤ ਨੇ, ਵੱਡੀਆਂ ਸੰਸਥਾਵਾਂ ਨੇ, ਪਰ ਇੱਕ ਵਿਸ਼ਾ ਇਹ ਵੀ ਆ ਜਿੱਥੇ ਮੈਂ ਵੀ ਇਹ ਸਪਸ਼ਟ ਜੀ ਗੱਲ ਹੀ ਕਹਿ ਦਿੰਦਾ ਮੈਂ ਵੀ ਜਿੱਥੇ ਆਸ਼ਰਮ ਵਾਲਿਆਂ ਨੂੰ ਆਪਾਂ ਬਹੁਤ ਸਵਾਲ ਕਰਦੇ ਆ ਵੀ ਇਹ ਠੱਗੀਆਂ ਵੀ ਮਾਰਦੇ ਆ, ਇਹ ਪੈਸੇ ਵੀ ਖਾਂਦੇ ਆ, ਉਨੀ ਸਾਂਭ ਸੰਭਾਲ ਨਹੀਂ ਹੁੰਦੀ, ਅਕਾਊਂਟਾਂ 'ਚ ਪੈਸੇ ਹੁੰਦੇ ਆ, ਵੱਡੇ ਆਸ਼ਰਮਾਂ ਤੇ ਵੀ ਇਹੀ ਬਲੇਮ ਲੱਗਦਾ। ਪਰ ਇੱਕ ਚੀਜ਼ ਆਪਾਂ ਜ਼ਰੂਰ ਸੋਚੋ ਵੀ ਉੱਥੇ ਰਹਿਣ ਵਾਲੇ ਜਿਹੜੇ ਬਜ਼ੁਰਗ ਨੇ ਉਹ ਕੌਣ ਨੇ, ਉਹ ਕਿੱਥੋਂ ਆਏ ਨੇ, ਸਾਡੇ ਪੰਜਾਬ ਦੇ ਕਿੰਨੇ ਨੇ, ਕਿਉਂ ਉੱਥੇ ਛੱਡ ਕੇ ਆਉਣੇ ਆ? ਕੋਈ ਕਹਿੰਦਾ 4 ਬੱਚਿਆਂ ਦੀ ਮਾਂ ਨੂੰ ਛੱਡ ਗਿਆ, ਕਿਸੇ ਦੇ 2 ਬੇਟੇ ਆ, ਚੰਗੇ ਡਾਕਟਰ ਆ। ਇੱਕ ਦਿਨ ਮੈਂ ਸੁਣ ਵੀ ਰਿਹਾ ਸੀਗਾ, ਇੱਕ ਬੀਬੀ ਗੱਲ ਕਰ ਰਹੀ ਸੀ ਵੀ ਮੇਰਾ ਪੁੱਤ ਲੁਧਿਆਣੇ ਦੇ ਵਿੱਚ ਇੱਕ ਚੰਗਾ ਡਾਕਟਰ ਆ, ਉਹ ਵੀ ਆਸ਼ਰਮ ਦੇ ਵਿੱਚ ਰਹਿ ਰਹੀ ਆ। ਹੁਣ ਮਸਲਾ ਇੱਕ ਇੱਥੇ ਹੋਰ ਆ, ਜਿਹੜਾ ਹੋਰ ਇਹਦੇ ਵਿੱਚੋਂ ਗੱਲ ਨਿਕਲ ਕੇ ਆਉਂਦੀ ਆ, ਉਹ ਇਹ ਆਉਂਦੀ ਆ ਵੀ ਜਿਹੜੀ ਜ਼ਮੀਨ ਆ 45 ਲੱਖ ਰੁਪਏ 'ਚ ਖਰੀਦੀ ਗਈ ਆ, ਹੋ ਸਕਦਾ ਉਹਦੇ ਆਸੇ-ਪਾਸੇ ਰੇਟ ਆ ਜਿਹੜਾ ਦੱਸਣ ਦੇ ਮੁਤਾਬਕ ਵੀ ਕਰੋੜ ਤੱਕ ਵੀ ਵਿਕੀ, 50 55 ਲੱਖ ਇੰਨਾ ਰੇਟ ਉਸ ਜ਼ਮੀਨ ਦੇ ਆਸ-ਪਾਸ ਆ। ਜਿਹਨੇ ਜ਼ਮੀਨ ਖਰੀਦੀ ਆ ਉਸ ਪਰਿਵਾਰ ਨਾਲ ਵੀ ਗੱਲ ਕਰਾਂਗੇ ਵੀ ਕਿਤੇ ਉਹਨਾਂ ਨੇ ਤਾਂ ਨਹੀਂ ਬਾਪੂ ਨੂੰ ਬਰਿਆਇਆ ਜਾਂ ਉਹਨਾਂ ਨੇ ਤਾਂ ਨਹੀਂ ਕੋਈ ਬਾਪੂ ਨੂੰ ਗੱਲਬਾਤ ਕੀਤੀ ਵੀ ਇੰਨੀ ਸਸਤੀ ਜ਼ਮੀਨ ਫਿਰ ਕਿਉਂ ਲਈ, ਇਹ 10 ਲੱਖ 15 ਲੱਖ ਘਾਟਾ ਕਿਉਂ ਲਈ, ਜਾਂ ਉਹਨਾਂ ਨੇ ਉਸ ਪਰਿਵਾਰ ਨੂੰ ਕਿਉਂ ਨਹੀਂ ਪੁੱਛਿਆ। ਇਹ ਸਵਾਲ ਕਰਨੇ ਹਜੇ ਰਹਿੰਦੇ ਨੇ। ਇਹ ਆਪਾਂ ਤੀਜੀ ਧਿਰ ਆਪਣਾ ਪਰਿਵਾਰ ਦੇ ਨਾਲ ਜਿਹਨੇ ਜ਼ਮੀਨ ਖਰੀਦੀ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਬਲੇਮ ਲੱਗੇ ਸੀ ਇਸ ਵੀਰ ਤੇ, ਗੋਲਡੀ ਤੇ, ਜਿਹੜੇ ਆਸ਼ਰਮ ਚਲਾਉਂਦੇ ਨੇ, ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਆ ਵੀ ਅਸੀਂ ਇਸ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਲੋੜ ਆ ਅਸੀਂ ਜਾਣ ਨੂੰ ਤਿਆਰ ਆ। ਨਾ ਤੇ ਅਸੀਂ ਬਾਪੂ ਤੋਂ ਕੋਈ ਪੈਸਾ ਲਿਆ। ਹਾਂ, ਕੱਲ੍ਹ ਨੂੰ ਦਾਨ ਦਿੰਦਾ ਉਹ ਅਸੀਂ ਇਹ ਦੇਵੇ ਕੋਈ ਹੋਰ ਦੇ ਵਿੱਚ ਅਸੀਂ ਦੇ ਜੀਏ। ਦਾਨ ਦੇ ਲਈ ਅਸੀਂ ਕਦੇ ਵੀ ਕਿਸੇ ਨੂੰ ਇਨਕਾਰ ਆ ਜਿਹੜਾ ਉਹ ਨਹੀਂ ਕਰਾਂਗੇ ਬਾਈ।
ਦਾਨ ਨਾਲ ਹੀ ਆਸ਼ਰਮ ਚੱਲਦੇ ਨੇ ਜੀ, ਜਿਹੜੀ ਸਾਫ਼ ਗੱਲ ਹੈ। ਦਾਨ ਤੋਂ ਕੋਈ ਇਨਕਾਰ ਨਹੀਂ। ਬਾਪੂ 25 ਲੱਖ ਕੀ, ਬਾਪੂ 25 ਕਰੋੜ ਦੇ ਦੇ ਚਾਹੇ, ਸਾਡਾ ਕੋਈ ਇਨਕਾਰ ਨਹੀਂ। ਅਗਲੀ ਗੱਲ ਹੈ ਕਿ ਆਸ਼ਰਮ ਅਸੀਂ ਨਹੀਂ ਚਲਾ ਰਹੇ। ਆਸ਼ਰਮ ਚਲਾ ਰਹੇ ਨੇ ਉਹ ਲੋਕ ਜਿਹੜੇ ਮਾਂ ਪਿਓ ਨੂੰ ਘਰ ਸਾਂਭਦੇ ਨਹੀਂ ਆ, ਜਿਨ੍ਹਾਂ ਨੂੰ ਮਾਂ ਪਿਓ ਤੋਂ ਮੁਸ਼ਕ ਆਉਣ ਲੱਗ ਜਾਂਦੀ ਹੈ, ਜਿਨ੍ਹਾਂ ਨੂੰ ਮਾਂ ਪਿਓ ਦੇਸੀ ਲੱਗਣ ਲੱਗ ਜਾਂਦਾ ਨਾ, ਉਹ ਲੋਕ। ਅੱਜ ਤੁਸੀਂ ਆਪਣੇ ਮਾਂ ਪਿਓ ਨੂੰ ਸਾਂਭੋ। ਆਸ਼ਰਮਾਂ 'ਚ ਬਜ਼ੁਰਗ ਹੋਣ ਹੀ ਨਾ ਤੇ ਆਸ਼ਰਮ ਖੁੱਲਣ ਕਿਉਂ? ਠੀਕ ਹੈ, ਕਿਸੇ ਨੇ ਕੀ ਲੈਣਾ ਤੁਹਾਡੇ ਪੈਸਿਆਂ ਤੋਂ? ਠੀਕ ਹੈ, ਆ ਬਜ਼ੁਰਗ ਆਪਣੇ ਘਰੋਂ ਘਰੀ ਜਿੰਨੇ ਆਸ਼ਰਮ ਨੇ ਉਹਨਾਂ 'ਚੋਂ ਆਪਣੇ ਘਰੋਂ ਘਰੀ ਲੈ ਜਾਓ। ਪਰ ਇੱਕ ਗੱਲ ਸੁਣਿਓ ਮੇਰੀ, ਕਿਸੇ ਦਾ ਗੰਦ ਧੋਣਾ, ਕਿਸੇ ਦੇ ਕੀੜੇ ਕੱਢਣੇ, ਕਿਸੇ ਦੇ ਪਿਓ ਨੂੰ 5-4 ਮਹੀਨਿਆਂ 'ਚ ਇਹ ਅਹਿਸਾਸ ਕਰਾ ਦੇਣਾ ਵੀ ਬਾਪੂ ਅਸੀਂ ਬੈਠੇ ਹਾਂ, ਮਾੜੀ ਮੋਟੀ ਗੱਲ ਨਹੀਂ ਹੁੰਦੀ। ਉਹ ਰੱਬ ਵਰਤਦਾ ਹੁੰਦਾ। ਉਹ ਰੂਹਾਂ ਨੂੰ ਠੰਡਕ ਦੇਣੀ ਜਿਹੜੀਆਂ ਠੋਕਰਾਂ ਖਾਂਦੀਆਂ ਆਉਂਦੀਆਂ ਹੁੰਦੀਆਂ ਨੇ ਨਾ, ਉਹ ਜਦੋਂ ਉਹਨਾਂ ਨੂੰ ਆਪਾਂ ਇਹ ਕਹਿੰਦੇ ਆ ਵੀ ਬਾਪੂ ਬੈਠੇ ਆ ਨਾ, ਉਹ ਇੱਕ ਵਾਰ ਜਦੋਂ ਪੁੱਤ ਘਰੋਂ ਕੱਢ ਦਿੰਦਾ, ਉਹਨਾਂ ਦੇ ਭਾ ਦਾ ਜੱਗ ਮਰ ਜਾਂਦਾ। ਠੀਕ ਹੈ, ਰੁਲਦੇ ਖੁੱਲਦੇ ਜਦੋਂ ਆਸ਼ਰਮ ਆਉਂਦੇ ਨੇ, ਉਹਨਾਂ ਨੂੰ ਛੱਤ ਮਿਲਦੀ ਹੈ, ਦੋ ਟਾਈਮ ਦਾ ਤਿੰਨ ਟਾਈਮ ਦਾ ਸੋਹਣਾ ਪ੍ਰਸ਼ਾਦਾ, ਕੱਪੜਾ ਲੀੜਾ, ਦਵਾਈ ਤੇ ਆਪਣਾਪਣ ਮਿਲਦਾ। ਤੇ ਕੋਈ ਤੁਹਾਡੇ ਵਰਗਾ ਭਰਾ ਜਾ ਕੇ ਕਹਿੰਦਾ ਬਾਪੂ ਫਿਕਰ ਨਾ ਕਰੀ ਮੈਂ ਬੈਠਾ, ਜਦੋਂ ਐਂ ਕਰਦਾ ਨਾ ਉਹਦੀ ਅੰਦਰ ਠੰਡੀ ਹੋ ਜਾਂਦੀ ਹੈ। ਸਾਨੂੰ ਇੱਥੇ ਤੱਕ ਫੋਨ ਆਏ ਇੱਕ ਦੋ ਬੰਦਿਆਂ ਦੇ, ਇੱਕ ਵਾਰ ਬਜ਼ੁਰਗ ਆਇਆ ਸੀ, ਕਹਿੰਦਾ ਪੁੱਤ ਮੈਨੂੰ ਇਹ ਹੈ ਵੀ ਮੇਰੇ ਤੇ ਲੱਕੜਾਂ ਪੈ ਜਾਣ, ਮੇਰੀ ਲਾਸ਼ ਰੁਲੇ ਨਾ, ਮੈਨੂੰ ਹੋਰ ਕੱਖ ਨਹੀਂ ਚਾਹੀਦਾ। ਇੱਥੇ ਤੱਕ ਬਜ਼ੁਰਗ ਤੰਗ ਪਏ ਨੇ। ਸੋ ਮੇਰੀ ਐਂਡ ਤੇ ਬੇਨਤੀ ਹੈ ਭਰਾਵੋ, ਆਸ਼ਰਮ ਸੰਗਤ ਦੇ ਸਹਿਯੋਗ ਨਾਲ ਚੱਲਦੇ ਨੇ, ਠੀਕ ਹੈ, ਉਹ 'ਚੋਂ ਕੋਈ ਮੁਨਕਰ ਨਹੀਂ। ਪਰ ਜਿਹੜੇ ਕਹਿੰਦੇ ਨੇ ਕਿ ਆਸ਼ਰਮ ਵਾਲੇ ਐਂ ਕਰਦੇ ਨੇ, ਵਾਹ ਕਰਦੇ ਨੇ, ਉਹ ਭਾਈ ਤੁਸੀਂ ਆਪਣੇ ਮਾਂ ਪਿਓ ਨੂੰ ਸਾਂਭੋ, ਕਿਉਂਕਿ ਜਿਹਨੇ ਆਪ ਦਾ ਨਹੀਂ ਸਾਂਭਿਆ ਹੁੰਦਾ ਨਾ, ਉਹ ਕਿਸੇ ਨੂੰ ਵੀ ਸਾਂਭਣ ਦੀ ਰਾਏ ਨਹੀਂ ਦੇ ਸਕਦਾ। ਉਹੀ ਫਿਰ ਜਾ ਕੇ ਮੇਰੇ ਵਰਗੇ ਮੂਹਰੇ ਹੋ ਗੱਲਾਂ ਕਰਦੇ ਹੁੰਦੇ ਨੇ, ਆਸ਼ਰਮ ਵਾਲੇ ਐਂ ਕਰ ਗਏ ਜੀ, ਆਸ਼ਰਮ ਵਾਲੇ ਵਾਹ ਕਰ ਗਏ। ਆ ਵਾਹ ਕਰਾਉਣ ਦੇ ਲਈ ਘਰ ਛੱਡਣਾ ਪੈਂਦਾ, ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਰਿਸ਼ਤੇਦਾਰੀਆਂ 'ਚ ਨਹੀਂ ਜਾਇਆ ਜਾਂਦਾ। ਠੀਕ ਹੈ, ਆਪਣੇ ਸਾਰੇ ਕੰਮ ਛੱਡ ਕੇ 11-11, 12-12 ਵਜੇ ਵੀ ਉੱਠ ਕੇ ਆਉਣਾ ਪੈ ਜਾਂਦਾ ਆਸ਼ਰਮ ਚਲਾਉਣ ਦੇ ਲਈ।
ਬਿਲਕੁਲ, ਇਹ ਪੱਖ ਸੀਗਾ ਬਾਈ ਗੋਲਡੀ ਦਾ, ਆਸ਼ਰਮ ਵਾਲੇ ਦਾ। ਤੇ ਹੁਣ ਜ਼ਮੀਨ ਜਿਨ੍ਹਾਂ ਨੇ ਖਰੀਦੀ ਸੀ ਉਸ ਪਰਿਵਾਰ ਨਾਲ ਰਾਬਤਾ ਕਾਇਮ ਕਰਕੇ ਪੁੱਛਾਂਗੇ ਵੀ ਜ਼ਮੀਨ ਦਾ ਜਿਹੜਾ ਰੇਟ ਕੀ ਸੀ ਤੇ ਕਿਹੜੇ ਤਰੀਕੇ ਨਾਲ ਖਰੀਦੀ ਗਈ ਹੈ।